ਸੋਨੇ ਦੀ ਮੁੰਦਰੀ ਜਿੱਤਿਆ ਸੀ ਮੈਂ, ਮੈਨੂੰ ਬੜੀ ਖੁਸ਼ੀ ਸੀ ਉਦੋਂ ਹੀ, ਮੈਂ ਬਹੁਤ ਖੁਸ਼ ਸੀਗਾ। ਮੈਂ ਫੋਨ ਚੁੱਕਿਆ ਜੀ, ਫਿਰ ਮੈਂ ਸੋਚਿਆ ਮੈਂ ਕਿਹਨੂੰ ਫੋਨ ਲਾਊਂਗਾ ਘਰ ਜੀ। ਮੈਨੂੰ ਲੱਭ ਨਹੀਂ ਕਿ ਆਪਣੀ ਖੁਸ਼ੀ ਸਾਂਝੀ ਕਰਨ ਲਈ ਮੈਨੂੰ ਕੋਈ ਨਹੀਂ ਮਿਲਿਆ ਸੀਗਾ ਜੀ। ਕਦੇ ਮਨ ਨਹੀਂ ਮੇਰਾ ਯਾਨੀ ਕਿ ਮੁੜਿਆ kabaddi ਤੋਂ ਜੀ। ਮੈਨੂੰ ਮਨ 'ਚ ਇਹੀ ਹੁੰਦਾ ਸੀਗਾ, ਦੋਨੋਂ ਵਾਰੀ ਮੇਰਾ ਐਕਸੀਡੈਂਟ ਹੋਇਆ ਜੀ ਅਤੇ ਮੈਂ ਮੰਜੇ 'ਤੇ ਪਿਆ ਰੱਬ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਸੀਗਾ ਵੀ ਜੇ ਮੈਨੂੰ ਉਠਾ ਤੁਰਨ ਫਿਰਨ ਲਾਵੇਂਗਾ ਤਾਂ kabaddi ਕਰਕੇ ਲਾਈ, ਨਹੀਂ ਤਾਂ ਮੈਨੂੰ ਹੁਣੀ ਚੱਕ ਲਾ। ਉਦੋਂ ਹੁੰਦੀ ਹੈ ਨਾ ਜੀ, ਮੈਂ ਆਪੇ ਯਾਨੀ ਕਿ ਸਾਰਾ ਕੁਛ ਆਪਣਾ ਕਰਨਾ ਜੀ। ਚਲੋ ਘਰ ਕੋਈ ਹੋਵੇ, ਸਾਰੇ ਸੋਚਦੇ ਆ ਨਾ, ਆਪਾਂ ਘਰ ਆਪਣੇ ਵੱਡੇ ਹੋਣ, ਆਪਾਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਜਾਂਦੇ ਜੀ। ਪਰ ਮੈਂ ਹਮੇਸ਼ਾ ਆਪਣੇ ਘਰ ਨੂੰ ਹੀ ਜਿੰਦੇ ਲਾ ਕੇ ਚੱਲ ਜਾਂਦਾ ਸੀ। ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਮੈਂ ਖੇਡ ਕੇ ਆ ਰਿਹਾ ਸੀਗਾ ਅਤੇ ਆਉਂਦੇ ਰਸਤੇ 'ਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ ਅਤੇ ਉਹਦੇ ਵਿੱਚ ਮੇਰਾ ਪੱਟ ਟੁੱਟ ਗਿਆ ਸੀਗਾ ਜੀ, ਪੈਰ ਕਾਫੀ ਜ਼ਿਆਦਾ ਮੇਰਾ ਖਰਾਬ ਹੋ ਗਿਆ ਸੀਗਾ। ਚੱਲ ਘਰ ਕੋਈ ਹੋਵੇ, ਸਾਰੇ ਸੋਚਦੇ ਆ ਨਾ, ਆਪਾਂ ਘਰ ਆਪਣੇ ਵੱਡੇ ਹੋਣ, ਆਪਾਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਜਾਂਦੇ ਜੀ। ਪਰ ਮੈਂ ਹਮੇਸ਼ਾ ਆਪਣੇ ਘਰ ਨੂੰ ਹੀ ਜਿੰਦੇ ਲਾ ਕੇ ਚੱਲ ਜਾਂਦਾ ਸੀਗਾ ਜੀ। ਅਤੇ ਜਦੋਂ ਆਉਣਾ ਜੀ ਰਾਤ ਨੂੰ, ਪਹਿਲਾਂ ਤਾਂ ਮੈਂ ਰੋਡ ਕਢਵਾਉਣੀ ਸੀ ਲੱਤ 'ਚੋਂ, ਮੈਨੂੰ ਪ੍ਰੋਬਲਮ ਕਰਨ ਲੱਗ ਗਈ ਸੀ। ਜਦੋਂ ਮੈਂ ਖੇਡਦਾ ਸੀਗਾ, ਸਪਰਿੰਟ ਵਗੈਰਾ ਮਾਰਦਾ ਸੀਗਾ, ਤਾਂ ਉਹ ਗੋਡੇ 'ਚ ਚੁੱਭਦੀ ਸੀ ਮੇਰੇ। ਫਿਰ ਹੁਣ ਮੇਰੇ ਤੋਂ ਪੈਸੇ ਪੂਸੇ ਦਾ ਪ੍ਰਬੰਧ ਹੋਇਆ ਨਹੀਂ ਗਾ, ਫਿਰ ਮੈਂ ਇੱਦਾਂ ਹੀ ਲੱਗ ਗਿਆ ਮੈਚ। ਹੁਣ ਕਦੇ ਕੋਈ ਡਾਈਟ ਖੁਰਾਕ ਲਿਆਉਣੀ ਹੁੰਦੀ ਹੈ ਜੀ, ਹੁਣ ਘਰ ਪੈਸੇ ਨਹੀਂ ਹੁੰਦੇ ਤਾਂ ਫਿਰ ਕਿਸੇ ਫਰੈਂਡ ਵਗੈਰਾ ਤੋਂ ਮੰਗਣੇ ਪੈਂਦੇ ਜੀ। ਪੰਜ ਸਾਲ ਦੇ ਵਿੱਚ ਘੱਟੋ ਘੱਟ ਨਹੀਂ ਨਹੀਂ ਜੇ ਜ਼ਿਆਦਾ, ਪੰਜ ਸਾਲ ਦੇ ਵਿੱਚ ਜ਼ਿਆਦਾ ਨਹੀਂ, ਘੱਟੋ ਘੱਟ ਮੈਂ ਪੰਜ ਸੌ ਟੂਰਨਾਮੈਂਟ ਤਾਂ ਖੇਡ ਹੀ ਗਿਆ ਹੋਊਂਗਾ, ਪੰਜ ਸੌ ਤੋਂ ਪਲੱਸ ਹੀ ਖੇਡ ਗਿਆ ਹੋਊਂਗਾ ਜੀ।
ਤਾਂ ਹੁਣ ਤੱਕ ਜਿੰਨੇ ਵੀ kabaddi ਖਿਡਾਰੀ ਅਸੀਂ ਦੇਖੇ ਨੇ, ਕਾਫੀ ਸੋਹਣੇ ਉਹਨਾਂ ਦੇ ਮੈਚ ਲੱਗੇ ਨੇ, ਬਹੁਤ ਸੋਹਣੀ ਕਮਾਈ ਹੁੰਦੀ ਹੈ। ਕਿਸੇ ਨੂੰ ਮੋਟਰਸਾਈਕਲ ਦੀ ਏਜੰਸੀ ਕਿਹਾ ਜਾਂਦਾ ਹੈ, ਠੀਕ ਹੈ, ਕਿਸੇ ਦੇ ਘਰ ਲੱਦੀਆਂ ਪਈਆਂ ਨੇ ਟਰੋਫੀਜ਼ ਜਾਂ ਮੈਡਲਸ, ਜਾਂ ਫਿਰ ਕੋਈ ਸਾਈ ਫੜਾਉਣ ਦੂਸਰੇ ਦਿਨ ਹੀ ਕਿਸੇ ਦੇ ਘਰ ਆ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਕਮੀ ਤੁਹਾਡੇ ਨਾਲ ਰਹੀ ਹੈ, ਕਿਸ ਕਾਰਨ ਰਹੀ?
ਸਾਡੀ ਮਾਂ ਖੇਡ kabaddi ਨੇ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਮਾਣ ਅਤੇ ਸਤਿਕਾਰ ਹਾਸਲ ਕਰ ਲਿਆ। kabaddi ਖਿਡਾਰੀ ਦਿਨ ਰਾਤ ਇੱਕ ਕਰਕੇ ਮਿਹਨਤਾਂ ਦੇ ਨਾਲ kabaddi ਨੂੰ ਸਿਖਰਾਂ ਤੇ ਪਹੁੰਚਾ ਚੁੱਕੇ ਨੇ। ਇਹੀ ਕਾਰਨ ਹੈ ਕਿ ਹੁਣ kabaddi ਕੌਡੀਆਂ ਤੋਂ ਕਰੋੜਾਂ ਦੀ ਹੋ ਗਈ ਹੈ। ਪਰ ਇੱਕ ਪਾਸੇ ਦੇਖਿਆ ਜਾਂਦਾ ਹੈ ਕਿ ਪ੍ਰਮੋਟਰਸ ਇੱਕ ਰੇਡ ਤੇ ਸਾਢੇ ਸਾਢੇ ਸੱਤ ਲੱਖ ਰੁਪਇਆ ਜਾਂ ਦਸ ਦਸ ਲੱਖ ਰੁਪਏ ਲਗਾ ਦਿੰਦੇ ਨੇ, ਪਰ ਦੂਸਰੇ ਪਾਸੇ ਕਈ ਕ- kabaddi ਦੇ ਖਿਡਾਰੀ ਅਜਿਹੇ ਵੀ ਨੇ ਜਿਨ੍ਹਾਂ ਨੂੰ ਖੁਰਾਕ ਵੀ ਨਹੀਂ ਜੁੜਦੀ। ਇਸ ਵੇਲੇ ਅਸੀਂ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਲਿਆਲ ਮੌਜੂਦ ਹਾਂ, ਜਿੱਥੇ ਇੱਕ kabaddi ਦਾ ਖਿਡਾਰੀ ਬਿੱਟੂ ਰਹਿੰਦਾ ਹੈ। ਬਿੱਟੂ ਦੀ ਕਹਾਣੀ ਕੁਝ ਅਜਿਹੀ ਹੈ ਕਿ ਸੁਣ ਕੇ ਤੁਹਾਡੀ ਰੂਹ ਵੀ ਕੰਬ ਉੱਠੇਗੀ। ਨੌ ਸਾਲ ਤੋਂ ਬਿੱਟੂ kabaddi ਖੇਡ ਰਿਹਾ ਹੈ, ਪਰ ਇਹਨਾਂ ਨੌ ਸਾਲਾਂ ਦੇ ਦੌਰਾਨ ਬਿੱਟੂ ਨੇ ਆਪਣੇ ਪਰਿਵਾਰ ਦੇ ਸਾਰੇ ਜੀ ਖੋ ਦਿੱਤੇ ਨੇ। ਪਰ ਬਾਵਜੂਦ ਇਸ ਦੇ ਬਿੱਟੂ ਦਾ ਸੁਪਨਾ ਹੈ ਇੱਕ ਦਿੱਗਜ kabaddi ਖਿਡਾਰੀ ਬਣਨ ਦਾ। ਇਸ ਵੇਲੇ ਅਸੀਂ ਬਿੱਟੂ ਦੇ ਘਰ ਮੌਜੂਦ ਹਾਂ, ਗੱਲਬਾਤ ਕਰ ਲੈਂਦੇ ਹਾਂ, ਦੇਖਦੇ ਹਾਂ ਕਿ ਕੀ ਕਹਿਣਾ ਹੈ ਇੰਨੀ ਲੰਮੀ ਜੱਦ ਜੱਦੋ-ਜਹਿਦ ਤੋਂ ਬਾਅਦ, ਇੰਨੀਆਂ ਔਂਕੜਾਂ, ਇੰਨੀਆਂ ਮੁਸ਼ਕਲਾਂ ਤੋਂ ਬਾਅਦ ਅਜੇ ਵੀ ਕਿਸ ਤਰ੍ਹਾਂ ਬਿੱਟੂ ਇੱਕ ਚੰਗਾ ਤੇ ਦਿੱਗਜ kabaddi ਖਿਡਾਰੀ ਬਣਨ ਦਾ ਸੁਪਨਾ ਰੱਖਦੇ ਨੇ। ਇਸ ਵੇਲੇ ਬਿੱਟੂ ਬਲਿਆਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਿੱਟੂ Daily Post Punjabi 'ਚ ਤੁਹਾਡਾ। ਅਸੀਂ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵਿਅਕਤੀ ਦੀ ਪੋਸਟ ਪੜ੍ਹੀ ਜਿਸ ਵਿੱਚ ਉਸਨੇ ਤੁਹਾਡੇ ਜੀਵਨ ਦੇ ਵਿੱਚ ਆਈਆਂ ਔਂਕੜਾਂ kabaddi ਦੇ ਦੌਰਾਨ ਉਹਨਾਂ ਬਾਰੇ ਜ਼ਿਕਰ ਕੀਤਾ। ਕੀ ਔਂਕੜਾਂ ਸਨ ਉਹ ਜ਼ਰਾ ਤੁਸੀਂ ਦਰਸ਼ਕਾਂ ਨੂੰ ਦੱਸੋ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ daily Punjabi team, Daily Post Punjabi team ਦਾ, ਜਿਨ੍ਹਾਂ ਦਾ ਧੰਨਵਾਦ ਮੇਰੇ ਇੱਥੇ ਘਰ ਆਏ ਨਾ ਮੇਰੀ ਇੰਟਰਵਿਊ ਕਰਨ ਲਈ। ਹਾਂਜੀ ਹਾਂਜੀ ਮੈਂ ਨਾ ਜੀ ਖੇਡਣ ਲੱਗਿਆ ਸੀਗਾ ਦੋ ਹਜ਼ਾਰ ਦਸ ਦੇ ਵਿੱਚ। ਉਸ ਤੋਂ ਪਹਿਲਾਂ ਨਾ ਮੇਰਾ ਭਰਾ ਹੁੰਦਾ ਸੀ ਮੇਰੇ ਤੋਂ ਵੱਡਾ ਇੱਕ, ਉਹਨੂੰ ਯਾਨੀ ਕਿ kabaddi ਦਾ ਸ਼ੌਂਕ ਸੀਗਾ, ਮੈਨੂੰ ਕਹਿੰਦਾ ਹੁੰਦਾ ਸੀ ਤੂੰ ਖੇਡ, ਪਰ ਉਦੋਂ ਮੈਨੂੰ ਇੰਨਾ ਨਹੀਂ ਹੁੰਦਾ ਸੀਗਾ ਵੀ ਖੇਡਣਾ ਨਹੀਂ ਗਾ ਮੈਂ। ਚਲੋ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਦੀ death ਹੋ ਗਈ ਸੀ। ਫਿਰ ਉਸ ਤੋਂ ਬਾਅਦ ਮੈਨੂੰ ਮੇਰੇ ਦਿਲ ਜਿਹੇ 'ਚ ਹੋਇਆ ਵੀ ਚਲੋ ਆਪਾਂ ਖੇਡਣਾ ਨਾ, ਉਦੋਂ ਮਤਲਬ ਥੋੜ੍ਹਾ ਬਹੁਤਾ ਖੇਡਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਮੰਮੀ ਦੀ death ਹੋ ਗਈ ਸੀ ਮੇਰੀ। ਫਿਰ ਉਦੋਂ ਮੈਨੂੰ ਬਹੁਤ ਮੁਸ਼ਕਿਲ ਜਿਹਾ ਹੋਇਆ ਅਤੇ ਚਲੋ ਫਿਰ ਵੀ ਮੈਨੇ ਸੋਚਿਆ ਹੋਇਆ ਸੀਗਾ ਵੀ ਖੇਡਣਾ ਜੋ ਕੁਛ ਮਰਜ਼ੀ ਹੋ ਜਾਏ ਨਾ। ਫਿਰ ਉਸ ਤੋਂ ਬਾਅਦ ਜੀ ਮੇਰਾ ਮੈਂ ਆਪਣੇ ਪਿੰਡ ਪ੍ਰੈਕਟਿਸ ਕਰਦਾ ਰਿਹਾ ਥੋੜ੍ਹਾ ਬਹੁਤਾ ਜੀ, ਪਿੰਡ ਦੇ ਮੁੰਡੇ ਖੇਡਦੇ ਸੀ, ਉਹਨਾਂ ਨਾਲ ਥੋੜ੍ਹਾ ਬਹੁਤਾ ਖੇਡ ਲੈਂਦਾ ਸੀਗਾ ਜੀ। ਫਿਰ ਉਹ ਹਟ ਹੁਟ ਗਏ ਜੀ। ਫਿਰ ਮੈਂ ਦਸ ਦੇ ਵਿੱਚ ਸਾਡੇ ਪਿੰਡ ਕੋਲ ਪੈਂਦਾ ਜੀ ਦੋ ਹਜ਼ਾਰ ਦਸ ਦੇ ਵਿੱਚ ਫਤਿਹਗੜ੍ਹ ਛੰਨਾ ਜੀ, ਮੈਂ ਫਿਰ ਉੱਥੇ ਖੇਡਣ ਜਾਂਦਾ ਹੁੰਦਾ ਸੀਗਾ ਜੀ। ਉੱਥੇ ਮੈਂ ਦੋ ਸਾਲ ਪ੍ਰੈਕਟਿਸ ਕਰਦਾ ਰਿਹਾ ਜੀ। ਫਿਰ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਨੇ ਜੀ ਮੈਨੂੰ ਪਹਿਲਾ ਮੈਚ ਖਿਡਵਾਇਆ ਸੀਗਾ ਜੀ, ਆਪਣੇ ਸਾਡੇ ਲਵੇ ਪਿੰਡ ਪੈਂਦਾ ਜੀ ਮਾਝੀ, ਉੱਥੇ ਉਹਨਾਂ ਨੇ ਖਿਡਾਇਆ ਸੀਗਾ ਜੀ ਮੈਨੂੰ ਧੱਕੇ ਨਾਲ ਪਹਿਲਾ ਮੈਚ। ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੀ ਮੈਂ ਖੇਡ ਕੇ ਆ ਰਿਹਾ ਸੀਗਾ ਅਤੇ ਆਉਂਦੇ ਰਸਤੇ 'ਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ, ਅਤੇ ਉਹਦੇ ਵਿੱਚ ਮੇਰਾ ਪੱਟ ਟੁੱਟ ਗਿਆ ਸੀਗਾ ਜੀ, ਪੈਰ ਕਾਫੀ ਜ਼ਿਆਦਾ ਮੇਰਾ ਖਰਾਬ ਹੋ ਗਿਆ ਸੀਗਾ।
ਅਤੇ ਮੈਨੂੰ ਫਿਰ ਲੁਧਿਆਣੇ ਹੋਸਪਿਟਲ 'ਚ ਐਡਮਿਟ ਕੀਤਾ ਸੀਗਾ ਜੀ। ਉੱਥੇ ਫਿਰ ਮੇਰੇ ਡੈਡੀ ਆਏ ਸੀ ਮੈਨੂੰ ਮਿਲਣ। ਉਹਨਾਂ ਨੇ ਵੇਖਿਆ ਉੱਥੇ, ਯਾਨੀ ਮੈਨੂੰ ਥੋੜ੍ਹੀ ਥੋੜ੍ਹੀ ਹੋਸ਼ ਸੀਗੀ ਉਦੋਂ, ਰੋਂਦੇ ਪਏ ਸੀ ਹੈ ਨਾ ਜੀ। ਯਾਨੀ ਕਿ ਉਹ ਕਾਫੀ ਜ਼ਿਆਦਾ ਉਹਨਾਂ ਦੀ ਉੱਥੇ ਹਾਲਤ ਖਰਾਬ ਹੀ ਹੋ ਗਈ ਸੀ, ਫਿਰ ਉਹਨਾਂ ਨੂੰ ਘਰ ਲੈ ਆਏ ਸੀਗੇ। ਅਤੇ ਫਿਰ ਰਾਤ ਨੂੰ ਡੈਡੀ ਨੂੰ ਹਾਰਟ ਅਟੈਕ ਹੋ ਗਿਆ ਸੀਗਾ ਜੀ ਅਤੇ ਉਹਨਾਂ ਦੀ death ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਚੌਦਾਂ ਤੋਂ ਫਿਰ ਖੇਡਣਾ ਸ਼ੁਰੂ ਕੀਤਾ ਜੀ। ਫਿਰ ਸਤਾਰਾਂ ਦੇ ਵਿੱਚ ਮੇਰਾ ਆ ਕੇ ਫਿਰ ਦੁਬਾਰਾ ਐਕਸੀਡੈਂਟ ਹੋ ਗਿਆ ਸੀਗਾ ਜੀ ਅਤੇ ਉਦੋਂ ਮੇਰੀ ਲੱਤ ਟੁੱਟ ਗਈ ਸੀ, ਸਰਜਰੀ ਹੋਈ ਸੀ ਲੱਤ ਦੀ ਕਾਫੀ ਵਾਰੀ।
ਤੇ ਜਿਹੜੀਆਂ ਮੁਸ਼ਕਿਲਾਂ ਦੀ ਤੁਸੀਂ ਗੱਲ ਕੀਤੀ ਹੈ, ਇੱਕ ਅਜਿਹਾ ਦੌਰ ਆਉਂਦਾ ਹੈ, ਸਾਰੇ ਪਰਿਵਾਰਕ ਮੈਂਬਰ ਜਿਹੜੇ ਨੇ ਸਦਾ ਦੇ ਲਈ ਛੱਡ ਕੇ ਚਲ ਜਾਂਦੇ ਨੇ, ਉਸ ਦੇ ਬਾਵਜੂਦ ਤੁਹਾਡੀ kabaddi ਖੇਡ ਜਿਹੜੀ ਹੈ, ਚਾਹੇ ਐਕਸੀਡੈਂਟ ਵੀ ਹੋਇਆ ਪਰ ਤੁਸੀਂ kabaddi ਖੇਡੀ ਉਸ ਤੋਂ ਬਾਅਦ, ਇਹ ਕਿਸ ਤਰ੍ਹਾਂ ਦਿਮਾਗ ਨੂੰ ਸੈਟਲ ਡਾਊਨ ਕੀਤਾ?
ਇਹ ਹੁਣ ਜਦੋਂ ਮੈਨੂੰ ਇਹ ਸੀਗਾ ਜੀ ਹੈ ਨਾ, ਪਹਿਲਾਂ ਮੇਰਾ ਭਰਾ ਕਹਿੰਦਾ ਸੀ ਤੂੰ ਖੇਡ, ਫਿਰ ਉਸ ਤੋਂ ਬਾਅਦ ਮੈਨੂੰ ਡੈਡੀ ਨੇ ਬਹੁਤ ਸਪੋਰਟ ਕੀਤੀ ਵੀ ਤੂੰ ਖੇਡ। ਉਹ ਦੋਨੇ ਚਾਹੁੰਦੇ ਸੀ ਵੀ ਤੂੰ ਕੁਛ ਬਣ ਜਾ ਨਾ, ਵੀ ਸਾਨੂੰ kabaddi ਦੇ ਵਿੱਚ ਸਾਨੂੰ ਚਾਹੀਦਾ ਵੀ ਤੂੰ ਕੁਛ ਬਣੇ, ਆਪਣਾ ਉੱਪਰ ਆਵੇਂ ਅਤੇ ਸਾਡਾ ਸੁਪਨਾ ਵੀ ਤੂੰ ਸਾਡਾ ਤੇਰੇ ਜ਼ਰੀਏ ਸਾਡਾ ਚੱਲ ਨਾਂ ਵੀ ਹੈ ਨਾ ਉੱਪਰ ਆਇਆ ਬੋਲੇ ਗਰਾਊਂਡਾਂ ਦੇ ਵਿੱਚ। ਅਤੇ ਫਿਰ ਮੈਨੂੰ ਵੀ ਇਹ ਹੋ ਗਿਆ ਜੀ, ਇੱਕ ਤਰ੍ਹਾਂ ਦਾ ਮੇਰਾ ਯਾਨੀ ਕਿ ਮਕਸਦ ਇਹ ਹੋ ਗਿਆ, ਮੇਰੀ ਮੰਜ਼ਿਲ ਇਹ ਹੋ ਗਈ ਵੀ ਮੈਂ kabaddi 'ਚ ਖੇਡਣਾ ਅਤੇ ਕੁਛ ਬਣਨਾ। ਉਸ ਤੋਂ ਬਾਅਦ ਬੜਾ ਕੁਝ ਮੈਂ ਸਹਿਆ ਜੀ ਮਨ ਦੇ ਉੱਤੇ ਹੈ ਨਾ, ਬੜਾ ਕੁਝ ਸੋਚਿਆ ਵੀ ਕਰਾਂ ਵੀ ਕੀ ਕਰਾਂ ਹੁਣ, ਕਿਹੜੇ ਪਾਸੇ ਜਾਵਾਂ। ਪਰ ਆਖਰਕਾਰ ਉਹੀ ਗੱਲ ਫੇਰ ਵੀ ਖੇਡਣਾ ਤਾਂ ਮਨ ਦੇ ਅੰਦਰੋਂ ਆਵਾਜ਼ ਆਇਆ ਕਰੇ ਵੀ ਤੂੰ kabaddi ਖੇਡ, ਤੂੰ ਇਹਨੂੰ ਨਾ ਛੱਡ, ਤੇਰਾ ਸਰੀਰ ਸਹੀ ਆ ਜਦ ਤੱਕ ਤੂੰ ਖੇਡ ਹੈ ਨਾ। ਅਤੇ ਬ ਬੜੀਆਂ ਮੁਸ਼ਕਲਾਂ ਯਾਨੀ ਕਿ ਆਉਂਦੀਆਂ ਸੀ ਉਦੋਂ ਜੀ, ਬੜੇ ਯਾਨੀ ਕਿ ਇਹੋ ਜਿਹੇ ਉਤਰਾਅ ਚੜ੍ਹਾਅ ਆਏ, ਕਦੇ ਮਨ ਨਹੀਂ ਮੇਰਾ ਯਾਨੀ ਕਿ ਮੁੜਿਆ kabaddi ਤੋਂ ਜੀ। ਮੈਨੂੰ ਮਨ 'ਚ ਇਹੀ ਹੁੰਦਾ ਸੀਗਾ, ਦੋਨੋਂ ਵਾਰੀ ਮੇਰਾ ਐਕਸੀਡੈਂਟ ਹੋਇਆ ਜੀ ਅਤੇ ਮੈਂ ਮੰਜੇ 'ਤੇ ਪਿਆ ਰੱਬ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਸੀਗਾ ਵੀ ਜੇ ਮੈਨੂੰ ਉਠਾ ਤੁਰਨ ਫਿਰਨ ਲਾਵੇਂਗਾ ਤਾਂ kabaddi ਕਰਕੇ ਲਾਈ, ਨਹੀਂ ਤਾਂ ਮੈਨੂੰ ਨਹੀਂ ਚੱਕ ਲਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਬਸ ਯਾਨੀ ਕਿ ਇਹ ਕੰਮ 'ਚ ਮੈਂ ਪੂਰਾ ਡਟਿਆ ਰਿਹਾ ਜੀ, ਤਾਂ ਹੀ ਇੱਥੇ ਤੱਕ ਐਵੇਂ ਆ ਗਿਆ ਜੀ।
ਇੰਨੀ ਇੰਨਾ ਵੱਡਾ ਹਾਦਸਾ ਹੋ ਜਾਣਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੱਟ ਇੰਜਰਡ ਹੋਇਆ ਬਹੁਤ ਬੁਰੀ ਤਰ੍ਹਾਂ, ਪੈਰ ਵੀ ਬਹੁਤ ਜ਼ਿਆਦਾ ਇੰਜਰਡ ਹੋਇਆ, ਉਸ ਤੋਂ ਬਾਅਦ ਵੀ ਜਦੋਂ kabaddi ਖੇਡੀ ਤਾਂ ਡਰ ਨਹੀਂ ਲੱਗਿਆ ਕਿ ਇੰਜਰੀ ਬਹੁਤ ਜ਼ਿਆਦਾ ਵੱਡੀ ਸੀ ਕਿ ਕਿਤੇ ਦੁਬਾਰਾ ਸੱਟ ਨਾ ਲੱਗ ਜਾਏ?
ਨਹੀਂ, ਡਰ ਨਹੀਂ ਸੀਗਾ ਜੀ, ਕਿਤੇ ਕਦੇ ਕਦਾਈ ਹੁੰਦਾ ਸੀਗਾ ਨੋਰਮਲੀ, ਪਰ ਜੇ ਮੈਂ ਡਰ ਜਾਂਦਾ ਜੀ ਫਿਰ ਮੈਂ ਖੇਡ ਵੀ ਨਹੀਂ ਸਕਦਾ ਹੈਗਾ ਜੀ। ਮੈਂ ਪਹਿਲੇ ਇੱਕ ਦੋ ਮੈਚਾਂ ਦੇ ਵਿੱਚ ਲੱਗਿਆ ਜੀ, ਮੈਨੂੰ ਥੋੜ੍ਹਾ ਜਿਹਾ ਨਾ ਡਰ ਜਿਹਾ ਵੀ ਲੱਗਿਆ, ਥੋੜ੍ਹਾ ਜਿਹਾ ਸਹਿਮ ਜਿਹਾ ਹੋਇਆ ਮਨ ਨੂੰ। ਫਿਰ ਸੋਚਿਆ ਵੀ ਜੇਕਰ ਇਹੀ ਡਰ ਲੈ ਕੇ ਖੇਡਣਾ ਫਿਰ ਖੇਡ ਤਾਂ ਹੋਣਾ ਨਹੀਂ ਗਾ, ਵੀ ਇਹਦੇ ਨਾਲੋਂ ਚੰਗਾ ਤੂੰ ਨਾ ਹੀ ਖੇਡ, ਘਰ ਬਹਿ ਜਾ। ਫਿਰ ਯਾਨੀ ਕਿ ਇੱਕ ਰੱਬ ਦੇ ਆਸ ਛੱਡ ਕੇ ਫਿਰ ਮੈਂ ਖੇਡੀ ਗਿਆ ਜੀ ਇੱਕ।
Kabaddi ਹੈ ਵੀ ਇੱਕ ਅਜਿਹੀ ਖੇਡ, ਮੈਨੂੰ ਲੱਗਦਾ ਡਰ ਕੇ ਖੇਡੀ ਵੀ ਨਹੀਂ ਜਾ ਸਕਦੀ, ਇੱਕ ਦਲੇਰ ਵਿਅਕਤੀ ਹੀ ਅਜਿਹੀ ਖੇਡ ਵਿੱਚ ਹੱਥ ਪਾ ਸਕਦਾ।
ਹਾਂਜੀ ਹਾਂ, ਡਰ ਡਰ ਦੇ ਵਿੱਚ ਕੋਈ ਕੰਮ ਹੀ ਨਹੀਂ ਹੈਗਾ ਜੀ। ਜੇਕਰ ਆਪਣਾ ਮਨ ਦਲੇਰ ਰੱਖਾਂਗੇ ਆਪਣਾ, ਫਿਰ ਹੀ ਆਪਾਂ ਖੇਡ ਸਕਦੇ ਹਾਂ ਜੀ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਭਰਾ ਦਾ ਸੁਪਨਾ ਸੀ ਕਿ ਤੁਸੀਂ kabaddi ਖੇਡੋ, ਪਰਿਵਾਰ ਨੇ ਵੀ ਸਪੋਰਟ ਕੀਤੀ ਸੀ, kabaddi ਖੇਡਣ ਦੇ ਲਈ ਬਹੁਤ ਪਹਿਲਾਂ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈਂਦਾ, ਚਾਹੇ ਉਹ ਸਰੀਰ ਬਣਾਉਣ ਦੀ ਗੱਲ ਹੋਵੇ, ਚਾਹੇ ਦਿਮਾਗੀ ਤੌਰ 'ਤੇ ਆਪਣੇ ਆਪ ਨੂੰ ਪ੍ਰਿਪੇਅਰ ਕਰਨ ਦੀ ਗੱਲ ਹੋਵੇ, ਪਰ ਕਿਸ ਤਰ੍ਹਾਂ ਇੰਨੀ ਜਲਦੀ ਪ੍ਰਿਪੇਅਰ ਕੀਤਾ?
ਪ੍ਰਵੇਰ ਦਾ ਜੀ ਪਤਾ ਕੀ ਗੱਲ ਆ, ਹੁਣ ਡਾਈਟ ਮੇਰੇ ਦੋਸਤ ਫਰੈਂਡ ਸਰਕਲ ਮੇਰਾ ਵਧੀਆ ਜੀ ਹੈ ਨਾ, ਉਹਨਾਂ ਸਾਰਿਆਂ ਨੇ ਕੀ ਕਰਨਾ, ਮੈਂ ਬੈੱਡ 'ਤੇ ਸੀਗਾ ਜਦੋਂ, ਉਹਨਾਂ ਨੇ ਮੈਨੂੰ ਡਾਈਟ ਬੜੀ ਖਵਾਈ ਵਿਚਾਰਿਆਂ ਨੇ ਜੀ, ਹਰ ਤਰ੍ਹਾਂ ਦੀ ਮੈਨੂੰ ਡਾਈਟ ਲਿਆ ਕੇ ਦਿੰਦੇ ਰਹੇ ਜੀ। ਡਾਈਟ ਦੇ ਨਾਲ ਹੀ ਇਹ ਸਾਰਾ ਕੁਛ ਅਤੇ ਐਕਸਰਸਾਈਜ਼ ਅਤੇ ਡਾਈਟ, ਇਹ ਦੋਨੇ ਚੀਜ਼ਾਂ ਮੈਂ ਕਰਦਾ ਰਿਹਾ ਜੀ, ਤਾਂ ਇੰਨੀ ਛੇਤੀ ਯਾਨੀ ਕਿ ਠੀਕ ਹੋ ਗਿਆ, ਖੇਡਣ ਦੇ ਲੋਕ ਯੋਗ ਹੋ ਗਿਆ ਸੀਗਾ ਜੀ।
ਅ, ਬਿੱਟੂ, ਕਿਹੜੇ ਕੱਬਡੀ ਖਿਡਾਰੀ ਨੂੰ ਦੇਖ ਕੇ, ਕਿਹੜੇ ਦਿੱਗਜ ਖਿਡਾਰੀ ਨੂੰ ਦੇਖ ਕੇ ਕੱਬਡੀ ਖੇਲਣੀ ਸ਼ੁਰੂ ਕੀਤੀ ਜਾਂ ਉਸ ਨੂੰ ਫੋਲੋ ਕੀਤਾ?
ਸਾਡੇ ਨਾ ਜੀ ਘਨੁੜਕੀ ਪਿੰਡ, ਇੱਥੇ ਲਵੇ ਪਿੰਡ ਪੈਂਦਾ ਜੀ, ਸਾਡੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਹੈ ਜੀ। ਉੱਥੇ ਟੂਰਨਾਮੈਂਟ ਹੁੰਦਾ ਹੁੰਦਾ ਸੀਗਾ ਜੀ, ਮੈਂ ਆਪਣੇ ਭਰਾ ਨਾਲ ਜਾਂਦਾ ਹੁੰਦਾ ਸੀ ਦੇਖਣ ਜੀ ਉੱਥੇ। ਅਤੇ ਉੱਥੇ ਯਾਨੀ ਕਿ ਮੈਂ ਵੇਖਦਾ ਹੁੰਦਾ ਸੀ ਜੋਗੀ ਘੱਗੇ ਵਾਲਾ ਉੱਥੇ ਆਉਂਦਾ ਹੁੰਦਾ ਸੀ ਹਰ ਸਾਲ ਹੀ ਉਹ, ਅਤੇ ਉਦੋਂ ਯਾਨੀ ਕਿ ਰੇਡ ਮੈਨੂੰ ਬੜੀ ਵਧੀਆ ਲੱਗਦੀ ਹੁੰਦੀ ਸੀ ਜੀ। ਉਹ ਬੜਾ ਵਧੀਆ ਯਾਨੀ ਕਿ ਰੇਡਰ ਸੀਗਾ, ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਉਹੀ ਮੇਰਾ ਫੇਵਰੇਟ ਰਿਹਾ ਜੀ।
ਹੂੰ
ਅਤੇ ਜਾਫੀ ਹੁੰਦਾ ਸੀਗਾ ਉਸ ਟਾਈਮ 'ਚ ਮੈਂ ਦੇਖਿਆ ਕਈ ਵਾਰੀ ਸ਼ਿੰਗਾਰਾ ਜਟਕੜੀ ਵਾਲਾ ਜੀ, ਹੋਲ ਵਾਲਾ ਵੀ ਕਹਿ ਦਿੰਦੇ ਜੀ ਉਹਨੂੰ।
ਹੂੰ
ਉਹ ਯਾਨੀ ਕਿ ਉਦੋਂ ਵਧੀਆ ਜਾਫੀ ਲੱਗਦਾ ਹੁੰਦਾ ਸੀ ਮੈਨੂੰ, ਵਧੀਆ ਘੇਰਦਾ ਹੁੰਦਾ ਸੀਗਾ ਜੀ। ਹੁਣ ਵੀ ਚਲੋ ਠੀਕ ਆ, ਵਧੀਆ ਜੀ। ਉਹ ਯਾਨੀ ਕਿ ਉਦੋਂ ਉਹ ਦੋ ਪਲੇਅਰ ਉਸ ਸਮੇਂ ਦੇ ਮੇਰੇ ਫੇਵਰੇਟ ਰਹੇ ਨੇ ਜੀ।
ਕਦੀ ਅ, ਕਿਸੇ ਨੂੰ ਪਤਾ ਨਹੀਂ ਲੱਗਿਆ ਅਜਿਹੇ ਦਿੱਗਜ ਖਿਡਾਰੀਆਂ ਨੂੰ ਕਿ ਤੁਸੀਂ ਕਿਸ ਦੌਰ ਤੋਂ ਗੁਜ਼ਰੇ ਹੋ, ਤੁਹਾਨੂੰ ਮਦਦ ਦੀ ਲੋੜ ਹੈ ਜਾਂ ਤੁਹਾਨੂੰ ਸਪੋਰਟ ਦੀ ਲੋੜ ਹੈ, ਜਾਂ ਕੱਬਡੀ ਖੇਡ ਜਗਤ ਦੇ ਵਿੱਚ ਹੀ ਤੁਹਾਨੂੰ ਹੋਰ ਅੱਗੇ ਲਿਜਾਂਦਾ ਜਾਏ?
ਹਾਂਜੀ, ਵਿੱਚ ਚਲੋ ਜਿਹੜੇ ਮੇਰੇ ਨਾਲ ਉਹਨਾਂ ਨਾਲ ਮੈਂ ਮੈਚ ਖੇਡਦਾ ਸੀਗਾ, ਉਹਨਾਂ ਨੇ ਵਿਚਾਰਿਆਂ ਨੇ ਕਰੀ ਆ ਜੀ ਸਪੋਰਟ, ਐਵੇਂ ਕਹੀਏ ਆਪਾਂ, ਯਾਨੀ ਕਿ ਬਾਹਲੇ ਵੱਡੇ ਪਲੇਅਰ ਯਾਨੀ ਕਿ ਵੱਡੇ ਲੈਵਲ 'ਤੇ ਨਹੀਂ ਕੋਈ ਆਇਆ ਹੈਗਾ ਜੀ ਮੇਰੇ ਲਵੇ ਆਪਾਂ ਕਹੀਏ ਤਾਂ। ਸਿਰਫ ਜਿਹੜੇ ਨੋਰਮਲ ਵਾਲਾ ਸਾਡੇ ਏਰੀਏ ਦੇ ਜਿਵੇਂ ਕਪਿਆਲ ਵਾਲੇ ਸਾਰੀ ਟੀਮ, ਇਹ ਨੇ ਮੇਰੀ ਬਹੁਤ ਸਪੋਰਟ ਦਿੱਤੀ ਹੈ ਜੀ। ਮੁੰਡਾ ਸਪਿੰਦਰਾ ਮਨਾਣੇ ਵਾਲਾ, ਚੰਡੀਗੜ੍ਹ ਦੇ ਵਿੱਚ ਪਿੰਡ ਪੈਂਦਾ ਜੀ, ਉਹਨੇ ਮੇਰੀ ਬੜੀ ਸਪੋਰਟ ਕੀਤੀ ਹੈ ਜੀ। ਬੱਬੂ ਝਨੇੜੀ ਵਾਲਾ, ਲੱਖਾ ਝਨੇੜੀ ਵਾਲਾ, ਕਾਜੂ ਝਨੇੜੀ ਵਾਲਾ ਜੀ, ਕਾਜੂ ਰਣੀਕੇ ਵਾਲਾ ਜੀ, ਅਤੇ ਹੁਸ਼ਿਆਰਾ ਬੋਪਰ ਵਾਲਾ ਜੀ। ਇਹਨਾਂ ਸਾਰਿਆਂ ਨੇ ਯਾਨੀ ਕਿ ਗਗਨੀ ਢੰਡੋਲੀ ਵਾਲਿਆਂ ਸਭ ਨੇ ਮੇਰੀ ਵਧੀਆ ਸਪੋਰਟ ਕੀਤੀ ਹੈ ਜੀ ਬੰਦਿਆਂ ਨੇ।
ਬਿੱਟੂ, ਹੁਣ ਤੱਕ ਜਿੰਨੇ ਵੀ ਕੱਬਡੀ ਖਿਡਾਰੀ ਅਸੀਂ ਦੇਖੇ ਨੇ, ਕਾਫੀ ਸੋਹਣੇ ਉਹਨਾਂ ਦੇ ਮੈਚ ਲੱਗੇ ਨੇ, ਬਹੁਤ ਸੋਹਣੀ ਕਮਾਈ ਹੁੰਦੀ ਹੈ, ਕਿਸੇ ਨੂੰ ਅ, ਮੋਟਰਸਾਈਕਲ ਦੀ ਏਜੰਸੀ ਕਿਹਾ ਜਾਂਦਾ ਹੈ, ਠੀਕ ਹੈ, ਕਿਸੇ ਦੇ ਘਰ ਲੱਦੀਆਂ ਪਈਆਂ ਨੇ ਟਰੋਫੀਜ਼ ਜਾਂ ਮੈਡਲਸ, ਜਾਂ ਫਿਰ ਕੋਈ ਸਾਈ ਫੜਾਉਣ ਦੂਸਰੇ ਦਿਨ ਹੀ ਕਿਸੇ ਦੇ ਘਰ ਆ ਜਾਂਦਾ ਹੈ। ਅ, ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਕਮੀ ਤੁਹਾਡੇ ਨਾਲ ਅ, ਰਹੀ ਹੈ, ਕਿਸ ਕਾਰਨ ਰਹੀ ਹੋਣੀ ਹੈ?
ਜ਼ਿਆਦਾਤਰ ਇਹ ਹੁੰਦਾ ਸੀਗਾ ਜੀ, ਮੈਂ ਲਗਭਗ ਮੈਚ ਖੇਡਦਾ ਜੀ ਨਾ, ਮੈਂ ਵਧੀਆ ਮੈਚ ਖੇਡ ਜਾਂਦਾ ਸਾਰਿਆਂ ਦੇ, ਜਿੱਥੇ ਫਾਈਨਲ ਮੈਚ ਹੁੰਦਾ ਜੀ ਬੈਸਟਾਂ ਨੂੰ ਯਾਨੀ ਕਿ ਜਾਂ ਮੋਟਰਸਾਈਕਲ ਕੁਛ ਵੀ ਹੁੰਦਾ ਸੀਗਾ, ਤਾਂ ਪਤਾ ਨਹੀਂ ਉੱਥੇ ਰੱਬ ਨੇ ਜਾਂ ਮੇਰੀ ਕਿਸਮਤ ਨਹੀਂ ਸਾਥ ਦਿੰਦੀ ਸੀ, ਉਹ ਮੈਚ ਫਾਈਨਲ ਮੈਂ ਮਾੜਾ ਖੇਡ ਜਾਂਦਾ ਸੀਗਾ ਜੀ। ਅੱਜ ਹੁਣ ਤੱਕ ਹੀ ਮੈਂ ਇੱਕ ਵਾਰੀ ਬੈਸਟ ਨਿਕਲਿਆ ਜੀ ਬਸ। ਸੋਨੇ ਦੀ ਮੁੰਦੀ ਸੀ, ਸ਼ੌਂਟੀ ਪਿੰਡ ਪੈਂਦਾ ਜੀ ਇੱਧਰ ਅਮਲੋਹ ਲਵੇ, ਦੋ ਹਜ਼ਾਰ ਪੰਦਰਾਂ 'ਚ ਜੰਗੀਣਾ ਨਾਲ ਸਾਡਾ ਫਾਈਨਲ ਮੈਚ ਸੀਗਾ ਜੀ।
ਅਤੇ ਹਮੇਸ਼ਾ ਕਰਦੇ ਹੀ ਰਹਿਣਗੇ ਮੇਰੇ ਖਿਆਲ।
ਅ, ਤੁਹਾਡੀ ਵੱਡੀ ਭੈਣ ਜਿਹੜੇ ਨੇ, ਉਹਨਾਂ ਦਾ ਵਿਆਹ ਹੋ ਚੁੱਕਿਆ ਹੈ, ਉਹਨਾਂ ਦਾ ਆਉਣ ਜਾਣ ਹੁ- ਹੁੰਦਾ ਹੋਣਾ ਤੁਹਾਡੇ ਘਰ।
ਹਾਂਜੀ ਹਾਂਜੀ।
ਉਹਨਾਂ ਵਿੱਚ ਹੀ ਤੁਹਾਨੂੰ ਆਪਣੀ ਮਾਂ, ਪਿਤਾ, ਭਰਾ ਸਾਰੇ ਦਿਖਦੇ ਹੋਣਗੇ।
ਸਾਰੇ ਹੀ ਦੇਖਦੇ ਆ ਜੀ, ਹੁਣ ਸਾਰਿਆਂ ਨੂੰ ਦੇਖਣਾ ਪੈਂਦਾ ਜੀ, ਹੁਣ ਉਹਨਾਂ ਦੀ ਘਾਟ ਤਾਂ ਕੋਈ ਪੂਰੀ ਕਰ ਨਹੀਂ ਸਕਦਾ ਜੀ। ਸਾਰਾ ਕੁਝ ਹੀ ਕਰਨਾ ਪੈਂਦਾ ਜੀ। ਹੁਣ ਆਏ ਸੀਗੇ ਭੈਣ ਛੁੱਟੀਆਂ 'ਚ ਜੀ, ਦਸ ਦਿਨ ਲਾ ਕੇ ਗਏ ਆ। ਆ ਜਾਂਦੇ ਆ ਜੀ ਵਿਚਾਰੇ ਕਦੇ ਕਦੇ ਜੀ।
Kabaddi ਵੱਲ ਦੁਬਾਰਾ ਆਉਂਦੇ ਹਾਂ। ਭਾਵੁਕ ਹੋਣਾ ਲਾਜ਼ਮੀ ਵੀ ਹੈ, ਕਿਉਂਕਿ ਮਨ ਵਿੱਚ ਜਿਹੜਾ ਭਾਰ ਜਾਂ ਬੋਝ ਹੁੰਦਾ ਹੈ ਜਾਂ ਜਦੋਂ ਮਨ ਭਰ ਜਾਂਦਾ ਤਾਂ ਰੋ ਕੇ ਕਈ ਵਾਰ ਮਨ ਹਲਕਾ ਹੋ ਜਾਂਦਾ, ਪਰ ਹਿੰਮਤ ਕਹਿੰਦੇ ਨੇ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਅੱਗੇ ਵਧਣਾ ਤੁਸੀਂ। ਤੁਹਾਡੀਆਂ ਅਚੀਵਮੈਂਟਸ ਇਹਨਾਂ ਟਰੋਫੀਆਂ ਵਿੱਚ ਸਾਨੂੰ ਦਿਖ ਰਹੀ ਹੈ, ਤੁਹਾਡੀ ਮਿਹਨਤ ਜ਼ਰੂਰ ਦਿਖ ਰਹੀ ਹੈ। ਹੁਣ ਤੱਕ ਕਿੰਨੇ ਟੂਰਨਾਮੈਂਟਸ ਦਾ ਹਿੱਸਾ ਰਹਿ ਚੁੱਕੇ ਹੋ, ਉਹਦੇ ਬਾਰੇ ਦੱਸੋ।
ਟੂਰਨਾਮੈਂਟ ਦਾ ਹਿੱਸਾ ਹੁਣ ਲਗਭਗ ਕੋਈ ਗਿਣਤੀ ਤਾਂ ਹੈ ਨਹੀਂ ਜੀ ਮੇਰੇ ਖਿਆਲ ਦੇ ਵਿੱਚ। ਹੁਣ ਲਾ ਲਓ ਵੀ ਦਸ ਤੋਂ ਖੇਡਦਾ ਆ ਰਿਹਾ ਜੀ, ਦਸ ਦੇ ਵਿੱਚੋਂ ਚਾਰ ਸਾਲ ਮੇਰੇ ਬੈੱਡ ਰੈਸਟ 'ਤੇ ਲੰਘ ਗਏ ਜੀ, ਪੰਜ ਸਾਲ ਖੇਡਿਆ ਜੀ। ਪੰਜ ਸਾਲ ਦੇ ਵਿੱਚ ਘੱਟੋ ਘੱਟ ਨਹੀਂ ਨਹੀਂ ਜੇ ਜ਼ਿਆਦਾ ਪੰਜ ਸਾਲ ਦੇ ਵਿੱਚ ਜ਼ਿਆਦਾ ਨਹੀਂ, ਘੱਟੋ ਘੱਟ ਮੈਂ ਪੰਜ ਸੌ ਟੂਰਨਾਮੈਂਟ ਤਾਂ ਖੇਡ ਹੀ ਗਿਆ ਹੋਊਂਗਾ, ਪੰਜ ਸੌ ਤੋਂ ਪਲੱਸ ਹੀ ਖੇਡ ਗਿਆ ਹੋਊਂਗਾ ਜੀ। ਇੰਨੇ ਕੁ ਟੂਰਨਾਮੈਂਟ।
ਕਦੇ ਕਿਉਂਕਿ kabaddi ਹੁਣ ਸਿਰਫ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਸੀਮਿਤ ਹੋ ਕੇ ਨਹੀਂ ਰਹਿ ਗਈ, kabaddi ਹੁਣ ਵਿਦੇਸ਼ਾਂ ਦਾ ਹਿੱਸਾ ਵੀ ਬਣ ਚੁੱਕੀ ਹੈ। ਵਿਦੇਸ਼ਾਂ ਵਿੱਚ ਜਾ ਕੇ ਸਾਡੀ ਮਾਂ ਖੇਡ kabaddi ਨੇ ਬੜਾ ਹੀ ਨਾਮ ਹਾਸਿਲ ਕੀਤਾ। ਕਦੇ ਤੁਹਾਨੂੰ ਉਹ ਮੌਕਾ ਮਿਲਿਆ ਵਿਦੇਸ਼ ਵਿੱਚ ਜਾ ਕੇ kabaddi ਖੇਡਣ ਦਾ?
ਨਹੀਂ ਜੀ, ਹਾਲੇ ਤੱਕ ਤਾਂ ਫਿਲਹਾਲ ਮਿਲਿਆ ਨਹੀਂ ਜੀ, ਕਿਉਂਕਿ ਜਦੋਂ ਵੀ ਮੈਂ ਇਹ ਮੌਕੇ 'ਤੇ ਪਹੁੰਚਦਾ ਸੀਗਾ, ਇੰਨੀ ਕੁ ਵਧੀਆ ਆਪਣੀ ਗੇਮ ਜਦੋਂ ਕਰ ਲੈਂਦਾ ਸੀ ਤਾਂ ਉਹਦੀ ਮੇਰੇ ਸੱਟ ਲੱਗ ਜਾਂਦੀ ਸੀ। ਇਹਦੇ ਕਰਕੇ ਮੈਨੂੰ ਹਾਲੇ ਤੱਕ ਇਹ ਮੌਕਾ ਮਿਲਿਆ ਨਹੀਂ ਕਿਤੇ ਬਾਹਰ ਖੇਡਣ ਦਾ ਜੀ।
ਹੁਣ ਕੀ ਲੱਗਦਾ, ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੈ ਕਿ ਦੁਬਾਰਾ ਸੱਟ ਦਾ ਜਾਂ ਹਾਦਸੇ ਦਾ ਸਾਹਮਣਾ ਨਾ ਕਰਨਾ ਪਏ? ਉਸ ਵਾਸਤੇ ਕੀ ਖਾਸ ਪ੍ਰੀਪਰੇਸ਼ਨ ਕੀਤੀ ਹੈ?
ਹੁਣ ਜੀ ਬਸ ਇੰਨਾ ਹੀ ਹੈ, ਆਪਣੀ ਕੌਡੀ ਪਾਉਣੀ ਖੇਡਣ ਵੇਲੇ ਧਿਆਨ ਰੱਖਣਾ ਪੈਂਦਾ ਜੀ ਲੱਤ ਦਾ ਨਾ ਪੂਰਾ ਪ੍ਰੋਪਰ, ਵੀ ਕੋਈ ਗਲਤ ਕੈਂਚੀ ਨਾ ਮਾਰ ਦੇ ਜਾਂ ਕੁਛ ਵੀ। ਜਾਂ ਹੁਣ ਬਸ ਮੈਂ ਬਾਈਕ ਵਗੈਰਾ 'ਤੇ ਘੱਟ ਚਲਾਉਂਦਾ ਜੀ ਮੈਂ, ਜੇ ਜਾਣਾ ਜਾਂ ਕਿਤੇ ਬੱਸ ਵਗੈਰਾ ਜਾਂ ਦੋਸਤ ਨਾਲ ਚੱਲ ਜਾਂਦਾ ਕਿਸੇ ਗੱਡੀ ਗੁੱਡੀ 'ਚ। ਉੱਦਾਂ ਬਾਕੀ ਪ੍ਰੈਕਟਿਸ ਕਰੀ ਜਾਂਦਾ ਹੁਣ ਲੱਤ 'ਚ ਜਿੰਨੀ ਕੁ ਪ੍ਰੈਕਟਿਸ ਨਾਲ ਜਾਨ ਪੈਣੀ ਜੀ ਉਨੀ ਬਸ ਥੋੜ੍ਹੀ ਆ ਸਮਝ ਲਓ, ਉਹ ਕਰੀ ਜਾਂਦੇ ਜੀ ਹੁਣ ਪਾਈ ਜਾਂਦੇ, ਬਾਕੀ ਅੱਗੇ ਰੱਬ ਰਾਖਾ ਜੀ।
Kabaddi ਜਦੋਂ ਮੈਦਾਨ ਵਿੱਚ ਉਤਰਦੇ ਹੋ, ਕਿੰਨਾ ਕੁ ਫੇਅਰ ਲੱਗਦਾ ਆਪੋਜੀਸ਼ਨ ਦੇ ਨਾਲ, ਰੇਡਰ ਜਾਂ ਜਾਫੀ ਜਦੋਂ ਵੀ ਆਉਂਦਾ ਜਾਂ ਫਿਰ kabaddi ਦੇ ਮੈਦਾਨ 'ਚ ਜਦੋਂ ਹੁੰਦੇ ਹੋ? ਕਿਉਂਕਿ ਅਸੀਂ ਇੱਕ ਦਿੱਗਜ kabaddi ਖਿਡਾਰੀ ਨੂੰ ਬੋਲਦੇ ਸੁਣਿਆ ਕਿ ਜਿਹੜੇ ਪ੍ਰਮੋਟਰਸ ਹੁੰਦੇ ਨੇ, ਜਿਹੜੇ ਆਰਗੇਨਾਈਜ਼ਰਸ ਹੁੰਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਕੱਪ ਤੱਕ ਮਤਲਬ ਹੈ, ਜਿਸ ਤਰੀਕੇ ਜਿਹੜਾ ਮਰਜ਼ੀ ਤਰੀਕਾ ਅਪਣਾਓ, ਜਿਹੜਾ ਮਰਜ਼ੀ ਨਸ਼ਾ ਕਰੋ ਜਾਂ ਜੋ ਮਰਜ਼ੀ ਕਰੋ, ਸਾਨੂੰ ਕੱਪ ਤੱਕ ਮਤਲਬ ਹੈ। ਇਸ ਤਰ੍ਹਾਂ ਦਾ ਕੋਈ ਮਾਹੌਲ ਤੁਸੀਂ ਦੇਖਿਆ ਕਦੇ ਜ਼ਿੰਦਗੀ ਦੇ ਵਿੱਚ?
ਨਹੀਂ, ਮੈਂ ਐਵੇਂ ਦਾ ਮਤਲਬ ਕੋਈ ਮਾਹੌਲ ਨਹੀਂ ਦੇਖਿਆ ਹੈਗਾ ਜੀ, ਪਰ ਹਾਂ ਪਿੰਡ ਦੇ ਟੀਮਾਂ 'ਚ ਜਾਂ ਅਕੈਡਮੀਆਂ 'ਚ ਖੇਡਦੇ ਹਾਂ ਤਾਂ ਸਾਨੂੰ ਕੋਚ ਕਹਿੰਦੇ ਆ ਵੀ ਹਾਂ ਤੁਸੀਂ ਵਧੀਆ ਖੇਡੋ ਆਪਣਾ ਹੈ ਨਾ, ਸਾਨੂੰ ਵਧੀਆ ਜਿੱਤ ਕੇ ਵਿਖਾਓ, ਅਤੇ ਅਸੀਂ ਉਹਨਾਂ ਗੱਲਾਂ ਦੇ ਭਰਪੂਰ ਵੀ ਉਤਰਦੇ ਹਾਂ। ਆਪਦੇ ਵੱਲੋਂ ਜਿੰਨਾ ਆਪਣਾ ਜ਼ੋਰ ਲੱਗਦਾ, ਜਿੰਨੀ ਪਰਫੋਰਮੈਂਸ ਦਿੱਤੀ ਜਾਂਦੀ ਹੈ ਜੀ, ਆਪਦੀ ਦਿੰਦੇ ਹਾਂ ਜੀ। ਪਰ ਐਵੇਂ ਦਾ ਮੈਂ ਕੋਈ ਅੱਜ ਤੱਕ ਵੇਖਿਆ ਨਹੀਂ ਗਾ ਜੀ ਵੀ ਆਹ ਜੋ ਮਰਜ਼ੀ ਖਾ ਲਓ, ਮੇਰੇ ਨਾਲ ਐਵੇਂ ਦੀ ਕੋਈ ਗੱਲ ਨਹੀਂ ਕਦੇ ਹੋਈ ਜੀ।
ਤੁਸੀਂ ਜਾਂ ਤੁਹਾਡੇ ਜਿੰਨੇ ਵੀ ਮਿੱਤਰ ਨੇ, ਜਿੰਨੇ ਵੀ ਬੇਲੀ ਨੇ, ਸਰੀਰ ਜਿਹੜਾ kabaddi ਖਿਡਾਰੀ ਦਾ ਉਹ ਦੇਖ ਕੇ ਪਤਾ ਲੱਗ ਜਾਂਦਾ ਕਿ kabaddi ਖਿਡਾਰੀ ਹੈ, ਜਿਸ ਤਰ੍ਹਾਂ ਤੁਹਾਨੂੰ ਦੇਖ ਕੇ ਪਤਾ ਲੱਗਦਾ। ਇਹ ਬਣਾਉਣ ਦੇ ਵਿੱਚ, ਜਿਹੜਾ ਆਪਣੇ ਆਪ ਨੂੰ ਪ੍ਰਿਪੇਅਰ ਕਰਨ ਦੇ ਵਿੱਚ ਕਿਸ ਤਰ੍ਹਾਂ ਦੀ ਡਾਈਟ, ਪਿਓਰ ਡਾਈਟ ਕਿਹੜੀ ਕਿੰਨੀ ਕੁ ਜ਼ਰੂਰੀ ਹੈ?
ਡਾਈਟ ਤਾਂ ਜੀ ਬਹੁਤ ਜ਼ਰੂਰੀ ਆ। ਜੇ ਆਪਾਂ ਇੱਕ ਡਾਈਟ ਇੱਕ ਮਿਹਨਤ, ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਜੀ। ਜੇ ਇਹਨਾਂ ਦੋਨਾਂ ਦੇ ਵਿੱਚੋਂ ਆਪਾਂ ਇੱਕ ਚੀਜ਼ ਵੀ ਨਹੀਂ ਲੈਂਦੇ ਹੈਗੇ ਤਾਂ ਨਹੀਂ ਪਲੇਅਰ ਬਣ ਸਕਦੇ ਜੀ। ਡਾਈਟ ਜਿਵੇਂ ਘਰ ਦੀ ਹੋ ਗਈ, ਹੁਣ ਛੋਲੇ ਲੈ ਲਓ ਜੀ, ਦੁੱਧ ਲੈ ਲਓ ਹੈ ਨਾ, ਦਹੀਂ, ਮੱਖਣੀ ਲਾ ਲਓ, ਘਿਓ, ਸਾਰਾ ਕੁਛ ਇਹ ਚੀਜ਼ਾਂ ਜ਼ਰੂਰੀ ਨੇ ਜੀ। ਘਰ ਦਾ ਹੁਣ ਘਰ ਜਿਵੇਂ ਬਦਾਮਾਂ ਦਾ ਰਗੜਾ ਵਗੈਰਾ ਲਾ ਲਓ ਹੈ ਨਾ ਜੀ, ਇਹ ਚੀਜ਼ਾਂ, ਪੰਜੀਰੀ ਵਗੈਰਾ, ਇਹ ਸਭ ਚੀਜ਼ਾਂ ਬਹੁਤ ਜ਼ਰੂਰੀ ਨੇ ਡਾਈਟ ਲਈ ਜੀ।
ਪਿਓਰ ਡਾਈਟ ਬਹੁਤ ਜ਼ਰੂਰੀ ਹੈ, ਪਰ ਉਹਨਾਂ ਬਾਰੇ ਕੀ ਕਹਿਣਾ ਅੱਜ ਕੱਲ੍ਹ ਸ਼ਾਰਟਕਟਸ ਜਿਹੜੇ ਕੱਬਡੀ ਖਿਡਾਰੀ ਅਪਣਾ ਰਹੇ ਨੇ? ਕਿਉਂਕਿ ਤੁਸੀਂ ਅ, ਲੰਮਾ ਸਫ਼ਰ ਤੈਅ ਕਰ ਚੁੱਕੇ ਹੋ, ਤੁਸੀਂ ਕਦੇ ਕੁਝ ਗਲਤ ਨਹੀਂ ਖਾਧਾ, ਤੁਸੀਂ ਪਿਓਰ ਡਾਈਟ ਲੈ ਰਹੇ ਹੋ। ਜਿਹੜੇ ਇੰਜੈਕਸ਼ਨਸ ਜਾਂ ਫਿਰ ਸਪਲੀਮੈਂਟਸ ਜਾਂ ਫਿਰ ਸਟੀਰੋਇਡਸ ਦਾ ਅ, ਜਿਹੜਾ ਸਹਾਰਾ ਲੈ ਕੇ ਮੈਦਾਨ ਦੇ ਵਿੱਚ ਉਤਰਦੇ ਨੇ, ਉਹ ਲੌਂਗ ਟਰਮ ਨਹੀਂ ਰਹਿੰਦੀ ਉਹ ਲਾਈਫ।
ਹਾਂਜੀ, ਉਹ ਤਾਂ ਪਤਾ ਹੀ ਹੈ ਜੀ, ਆਰਟੀਫਿਸ਼ਲ ਚੀਜ਼ਾਂ ਹੁੰਦੀਆਂ ਉਹ ਉਹ ਥੋੜ੍ਹੇ ਟਾਈਮ ਲਈ ਹੁੰਦੀਆਂ ਬਸ, ਜਿੱਦਾਂ ਕਿ ਲਿਫਾਫੇ ਵਿੱਚ ਹਵਾ ਕੱਢਦੇ ਉਹ ਚੀਜ਼ਾਂ ਹੁੰਦੀਆਂ ਬਸ, ਉਹ ਥੋੜ੍ਹੇ ਟਾਈਮ ਲਈ ਭਰਦੇ ਆ, ਉਹ ਫਿਰ ਉਵੇਂ ਦੇ ਉਵੇਂ ਹੋ ਜਾਂਦੇ ਆ। ਪਰ ਜਿਹੜੀ ਗੱਲ ਨੈਚੁਰਲ ਡਾਇਟ ਨਾਲ ਹੋਊਗੀ, ਜਿੰਨਾ ਵਜਨ ਆਪਾਂ ਨੈਚੁਰਲ ਡਾਇਟ ਨਾਲ ਹੋਊਗਾ ਅਤੇ ਜਿੰਨਾ ਕੁ ਮਤਲਬ ਕਿ ਬਾਡੀ ਉਹਦੇ ਨਾਲ ਬਣੀ ਹੋਊਗੀ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਜੀ।
ਹੂੰ
ਇਹ ਸਭ ਪ੍ਰੋਡਕਟ ਲੈਣੇ ਹੈ ਨਾ, ਪ੍ਰੋਟੀਨ, ਟੀਕੇ, ਕੁਛ ਵੀ, ਚਲੋ ਜ਼ਰੂਰੀ ਨਹੀਂ ਹੈਗਾ ਵੀ ਇਹ ਸਾਰੇ ਕਰਦੇ ਆ ਜੀ, ਕੁਛ ਹੁੰਦੇ ਆ ਵਿੱਚੋਂ, ਕੁਛ ਇੱਦਾਂ ਦੇ ਵੀ ਹੈਗੇ ਜਿਹੜੇ ਨਹੀਂ ਵੀ ਕਰਦੇ ਹੈਗੇ, ਉਹਨਾਂ ਨਾਲ ਉਹ ਵੀ ਬਦਨਾਮ ਹੋਏ ਪਏ ਆ ਵਿਚਾਰੇ।
ਹੂੰ
ਅਤੇ ਬਾਕੀ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਆ। ਅਤੇ ਇਹ ਚੀਜ਼ਾਂ ਦਾ ਜੀ ਵੈਸੇ ਨਾ ਹੀ ਵਰਤੋਂ ਕਰੋ ਤਾਂ ਠੀਕ ਹੈ ਜੀ। ਬਾਕੀ ਅੱਜ ਕੱਲ੍ਹ ਦੇਖਦੇ ਹੁੰਦੇ ਹਾਂ ਜੀ, ਜ਼ਿਆਦਾਤਰ ਗਰਾਊ ਮੁੰਡੇ ਗਰਾਊਂਡ ਮਿਹਨਤ ਬਹੁਤ ਘੱਟ ਲਾਉਂਦੇ ਜੀ, ਜਿੰਮ ਵਗੈਰਾ ਬਹੁਤ ਜਾਂਦੇ ਆ।
ਹੂੰ ਹੂੰ
ਮੇਰੇ ਖਿਆਲ ਦੇ ਵਿੱਚ ਜਿੰਮ ਦਾ ਕੋਈ ਐਡਾ ਰੋਲ ਹੈ ਨਹੀਂ ਜੀ kabaddi ਦੇ ਵਿੱਚ, ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਮੇਰੇ ਤੋਂ ਵੀ ਬਹੁਤ ਸਿਆਣੇ ਪਏ ਆ, ਜਿੰਨਾ ਕੁ ਮੈਨੂੰ ਤਜਰਬਾ ਜੀ।
ਹੂੰ। ਤੁਸੀਂ ਗਏ ਹੋ ਕਦੇ ਜਿਮ ਗਏ ਹੋ?
ਨਹੀਂ, ਮੈਂ ਬਹੁਤ ਘੱਟ, ਕੀ ਕਹਿਣਾ, ਪੂਰੇ ਸਾਲ ਦੇ ਵਿੱਚ ਇੱਕ ਮਹੀਨਾ ਮਸਾਂ ਲਾ ਲਓ, ਉਹ ਵੀ ਜਦੋਂ ਬਿਲਕੁਲ ਹੀ ਫਰੀ ਹੋਈ ਵੀ ਨਾ ਹੁਣ ਗਰਾਊਂਡ ਜਾਣਾ ਜਾਂ ਉਦੋਂ।
ਹੂੰ
ਨਹੀਂ ਨਹੀਂ ਮੈਂ ਕਦੇ ਜਿੰਮ ਵਗੈਰਾ ਲਾਈ।
ਹੂੰ
ਜਾਂ ਅੱਜ ਕੱਲ੍ਹ ਮੁੰਡੇ ਵੇਖਦੇ ਵੀ ਬੂਟ ਵਗੈਰਾ ਪਾ ਕੇ ਜ਼ਿਆਦਾਤਰ ਟਰੈਕ 'ਤੇ ਮਿਹਨਤ ਲਾਉਂਦੇ ਆ ਜੀ।
ਹੂੰ
ਮੈਨੂੰ ਲੱਗਦਾ ਜਿੱਥੇ ਤੱਕ ਵੀ ਆਪਾਂ ਨੂੰ ਟਰੈਕ 'ਤੇ ਘੱਟ ਯਾਨੀ ਕਿ kabaddi ਦੇ ਗਰਾਊਂਡ 'ਚ ਜ਼ਿਆਦਾ ਮਿਹਨਤ ਲਾਉਣੀ ਚਾਹੀਦੀ ਹੈ ਨੰਗੇ ਪੈਰੀਂ, ਕਿਉਂਕਿ ਜਦੋਂ ਆਪਾਂ ਹੁਣ ਸੀਜ਼ਨ ਆਫ ਹੋ ਜਾਂਦਾ, ਫਿਰ ਉਸ ਤੋਂ ਬਾਅਦ ਦੁਬਾਰਾ ਖੇਡਣਾ ਸ਼ੁਰੂ ਕਰਦੇ ਹਾਂ।
ਹੂੰ
ਫਿਰ ਕਈ ਕਹਿੰਦੇ ਹੁੰਦੇ ਜਿੱਦਾਂ ਮੇਰੇ ਯਾਰ ਗਰਾਊਂਡ 'ਚ ਪੈਰ ਨਹੀਂ ਲੱਗ ਰਹੇ, ਮੇਰੇ ਪੈਰਾਂ ਨੂੰ ਲੱਗ ਨਹੀਂ ਰਿਹਾ ਗਰਾਊਂਡ ਹੈ ਨਾ, ਪੈਰ ਟਿਕ ਨਹੀਂ ਰਹੇ।
ਹੂੰ
ਤਾਂ ਉਹੀ ਕਾਰਨ ਹੁੰਦਾ ਵੀ ਜਦੋਂ ਆਪਾਂ ਰਨਿੰਗ ਰਨਿੰਗ ਲਾਓ ਇਕੱਲੀ ਮੇਰੇ ਖਿਆਲ ਦੇ ਵਿੱਚ ਬੂਟ ਪਾ ਕੇ ਜੀ ਬਸ, ਉਦੋਂ ਜਿਹੜੀ ਬਾਕੀ ਜੋ ਵੀ ਸਪੀਡ ਵਰਕ ਲਾਉਣਾ ਆਪਾਂ ਨੇ, ਪਾਵਰ ਵਾਲੀ ਮਿਹਨਤ ਲਾਉਣੀ ਆ, ਉਹ ਗਰਾਊਂਡ ਦੇ ਵਿੱਚ ਨੰਗੇ ਪੈਰੀਂ ਲਾਓ।
ਹੂੰ ਹੂੰ
ਜਦ ਤੱਕ ਪੂਰੇ ਦਿਨ ਦੇ ਵਿੱਚ ਇੱਕ ਇੱਕ ਵਾਰੀ ਆਪਣੇ ਸਰੀਰ ਨੂੰ ਗਰਾਊਂਡ ਦੀ ਮਿੱਟੀ ਨਾ ਲੱਗੇ ਤਾਂ ਮੇਰੇ ਖਿਆਲ ਵਿੱਚ ਗੱਲ ਬਣਦੀ ਨਹੀਂ ਜੀ।
ਹੂੰ।
ਗਰਾਊਂਡ ਦੀ ਮਿਹਨਤ ਬਹੁਤ ਜ਼ਰੂਰੀ ਆ।
ਬਿੱਟੂ, ਕਦੀ ਇਸ ਸਫ਼ਰ ਦੇ ਦੌਰਾਨ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਸਾਹਮਣਾ ਕਰਨਾ ਪਿਆ ਕਦੀ? ਕਿਉਂਕਿ ਬਹੁਤ ਸਾਰੇ kabaddi ਖਿਡਾ ਖਿਡਾਰੀ ਜਿਹੜੇ ਨੇ, ਦਿੱਗਜ ਖਿਡਾਰੀ, ਉਹਨਾਂ ਨੂੰ ਅਸੀਂ ਦੇਖਿਆ ਕਿ ਉਹ ਰੰਗੇ ਹੋਏ ਨੇ, ਕਦੀ ਕਦੀ ਕਮੀ ਉਹਨਾਂ ਨੂੰ ਨਹੀਂ ਆਈ ਹੋਣੀ ਜਾਂ ਫਿਰ ਕਦੀ ਗੱਡੀ, ਬਾਈਕ ਜਾਂ ਪੈਸੇ ਦੇ ਅ, ਤੌਰ 'ਤੇ ਦੇਖਿਆ ਜਾਏ ਕਦੀ ਥੋੜ੍ਹ ਨਹੀਂ ਹੋਈ ਹੋਣੀ। ਤੁਹਾਨੂੰ ਕਦੀ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਬਹੁਤ ਕਰਨਾ ਪੈਂਦਾ ਜੀ, ਹੁਣ ਤੱਕ ਵੀ ਕਰਦੇ ਆ ਰਹੇ ਹਾਂ ਜੀ ਬਹੁਤ ਕੁਛ। ਹੁਣ ਕਦੇ ਕੋਈ ਡਾਇਟ ਖੁਰਾਕ ਲਿਆਉਣੀ ਹੁੰਦੀ ਹੈ ਜੀ, ਹੁਣ ਘਰ ਪੈਸੇ ਨਹੀਂ ਹੁੰਦੇ ਤਾਂ ਫਿਰ ਕਿਸੇ ਫਰੈਂਡ ਵਗੈਰਾ ਤੋਂ ਮੰਗਣੇ ਪੈਂਦੇ ਆ ਜੀ, ਫਿਰ ਮੈਂ ਮੈਚਾਂ ਦੇ ਵਿੱਚ ਵਾਪਸ ਕਰ ਦਿੰਦਾ ਹੁੰਦਾ ਜੀ।
ਹੂੰ ਹੂੰ
ਇਹ ਚੀਜ਼ਾਂ ਦਾ ਵੈਸੇ ਸਾਹਮਣਾ ਤਾਂ ਬਹੁਤ ਕਰਨਾ ਪੈਂਦਾ ਜੀ, ਕਿਉਂਕਿ ਸਾਰਾ ਕੁਝ ਹੁਣ ਘਰ ਦੇ ਸਿਲੰਡਰ ਤੋਂ ਲੈ ਕੇ ਸਾਰਾ ਕੁਝ ਏ ਟੂ ਜ਼ੈਡ ਸਾਰਾ ਕੁਝ ਮੈਨੇ ਹੀ ਕਰਨਾ ਜੀ, ਮੈਨੇ ਹੀ ਦੇਖਣਾ ਨਾ, ਘਰ ਦਾ ਖਰਚਾ ਵੀ ਚਲਾਉਣਾ, ਆਪਣੀ ਡਾਇਟ ਵੀ ਲੈਣੀ ਪਰ ਟਾਈਮ ਨਾਲ, ਫਿਰ ਟਾਈਮ ਨਾਲ ਮੈਚ 'ਤੇ ਵੀ ਜਾਣਾ, ਸਾਰਾ ਕੁਝ ਇਹ ਆਪ ਹੀ ਕਰਨਾ ਪੈਂਦਾ ਜੀ ਮੈਨੂੰ।
ਹੂੰ ਹੂੰ ਹੂੰ। ਕਦੇ ਅ, kabaddi ਖਿਡਾਰੀ ਨੂੰ ਬਣਦਾ ਹੱਕ ਮਿਲਦਾ ਹੈ ਕਿ ਨਹੀਂ, ਕੀ ਲੱਗਦਾ ਤੁਹਾਨੂੰ, ਜੇ ਤੁਸੀਂ ਆਪਣੇ ਹਿਸਾਬ ਨਾਲ ਦੇਖੋ ਤਾਂ?
ਕਈ ਹੁੰਦੇ ਆ ਜੀ ਮਿਲ ਵੀ ਜਾਂਦਾ ਅਤੇ ਕਈਆਂ ਨੂੰ ਨਹੀਂ ਵੀ ਮਿਲਦਾ ਜੀ, ਸਾਰੀ ਉਮਰ ਐਵੇਂ ਧੱਕੇ ਖਾਂਦਿਆਂ ਲੰਘ ਜਾਂਦੀ ਆ, ਨਹੀਂ ਵੀ ਮਿਲਦਾ ਕਈਆਂ ਨੂੰ।
ਹੂੰ ਹੂੰ
ਬਾਕੀ ਜਿਹੜਾ ਬੰਦਾ ਮਿਹਨਤ ਕਰਦਾ, ਆਪਣੀ ਮਿਹਨਤ ਨਾਲ ਉੱਪਰ ਆਉਂਦਾ, ਉਹਦਾ ਹੱਕ ਨਾ ਕੋਈ ਦੱਬ ਸਕਦਾ ਜੀ, ਕੋਈ ਨਹੀਂ ਦੱਬ ਸਕਦਾ, ਨਾ ਉਹ ਵੀ ਕਿਸੇ ਕਨੀ ਛੱਡੇ ਆਪਣਾ ਹੱਕ ਜੀ।
ਹੂੰ ਹੂੰ।
ਇੱਦਾਂ ਹੀ।
ਕੀ ਆਉਣ ਵਾਲੇ ਕੀ ਪਲਾਨਸ ਨੇ, ਕੀ ਸੋਚਿਆ ਹੋਇਆ ਹੈ, ਕਿੱਥੇ ਤੱਕ ਗੋਲ ਸੈੱਟ ਕੀਤਾ ਹੋਇਆ ਹੈ?
ਹੁਣ ਜੀ ਮਿਹਨਤ ਲਾ ਰਹੇ ਹਾਂ ਨਾ ਆਪਣੀ। ਪਹਿਲਾਂ ਤਾਂ ਮੈਂ ਰੋਡ ਕਢਵਾਉਣੀ ਸੀ ਲੱਤ 'ਚੋਂ, ਪ੍ਰੋਬਲਮ ਕਰਨ ਲੱਗੀ ਸੀ ਜਦੋਂ ਮੈਂ ਖੇਡਦਾ ਸੀਗਾ, ਸਪਰਿੰਟ ਵਗੈਰਾ ਮਾਰਦਾ ਸੀਗਾ ਤਾਂ ਉਹ ਗੋਡੇ 'ਚ ਚੁੱਭਦੀ ਸੀ ਮੇਰੇ। ਫਿਰ ਹੁਣ ਮੇਰੇ ਤੋਂ ਪੈਸੇ ਪੂਸੇ ਦਾ ਪ੍ਰਬੰਧ ਹੋਇਆ ਨਹੀਂ ਗਾ, ਫਿਰ ਮੈਂ ਇੱਦਾਂ ਹੀ ਲੱਗ ਗਿਆ ਮੈਚ ਮੈਚ ਵੈਸੇ ਹੁਣ ਨੌਵੇਂ ਮਹੀਨੇ 'ਚ ਖੇਡਾਂਗਾ ਸਤੰਬਰ 'ਚ ਹੀ, ਹੁਣ ਅਸੀਂ ਪ੍ਰੈਕਟਿਸ ਕਰਨ ਲੱਗ ਗਏ ਜੀ। ਸੋਚ ਹਾਂਜੀ ਹਾਂਜੀ, ਅਸੀਂ ਖੇਡਣਾ ਪੈਣਾ ਪੈਣਾ ਜੀ, ਫਿਰ ਹੁਣ ਕੀ ਕਰੀਏ, ਮਜਬੂਰੀ ਆ।
ਬਿਨਾਂ ਰੋਡ ਕਢਵਾਏ ਖੇਡੋਗੇ?
ਦੇਖੋ ਹੁਣ ਅੱਗੇ ਸੋਚਿਆ ਤਾਂ ਬਹੁਤ ਕੁਛ ਹੋਇਆ ਜੀ, ਰੱਬ ਹੁਣ ਸੱਟ ਫੇਟ ਤੋਂ ਬਚਾ ਕੇ ਲੱਗੇ ਬਚਾ ਕੇ ਰੱਖੇ ਜੀ ਬਸ, ਫਿਰ ਸਾਰਾ ਕੁਛ ਕਰਕੇ ਵਿਖਾਵਾਂਗੇ ਜੀ।
ਹੂੰ। ਬਹੁਤ ਵਾਰ ਇੱਦਾਂ ਹੁੰਦਾ ਕਿ ਇੰਨਾ ਕੁਝ ਹੋ ਜਾਂਦਾ ਜ਼ਿੰਦਗੀ ਦੇ ਵਿੱਚ ਕਿ ਪਰਮਾਤਮਾ ਤੋਂ ਵਿਸ਼ਵਾਸ ਉੱਠ ਜਾਂਦਾ। ਤੁਹਾਡਾ ਵਿਸ਼ਵਾਸ ਉੱਠਿਆ ਕਿ ਹਲੇ ਵੀ ਬਣਿਆ ਹੋਇਆ ਹੈ, ਹਲੇ ਵੀ ਲੱਗਦਾ ਕਿ ਕਿਤੇ ਨਾ ਕਿਤੇ ਤਾਂ ਪਰਮਾਤਮਾ ਬਾਂਹ ਫੜੇਗਾ?
ਹਾਂਜੀ, ਮੈਨੂੰ ਤਾਂ ਪੂਰੀ ਆਸ ਆ, ਮੈਨੂੰ ਤਾਂ ਕਦੇ ਪਰਮਾਤਮਾ ਤੋਂ ਮੇਰਾ ਕਦੇ ਵਿਸ਼ਵਾਸ ਨਹੀਂ ਉੱਠਿਆ ਜੀ। ਜੇ ਉਹ 'ਤੇ ਵਿਸ਼ਵਾਸ ਹੈਗਾ ਤਾਂ ਹੀ ਇੰਨਾ ਤੁਰਿਆ ਫਿਰੀ ਜਾਂਦਾ ਜੀ।
ਹੂੰ।
ਬਾਕੀ ਰੱਬ ਸੁੱਖ ਰੱਖੇ ਜੀ, ਬਸ ਕਰਾਂਗੇ ਜੀ ਸਾਰਾ ਕੁਛ।
ਕਹਿੰਦੇ ਕਿ ਜਦੋਂ ਅ, ਸਰੀਰਕ ਤੌਰ 'ਤੇ ਆਪਣੇ ਨਾਲ ਨਹੀਂ ਹੁੰਦੇ ਤਾਂ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਹਮੇਸ਼ਾ ਜ਼ਿਹਨ ਵਿੱਚ ਰਹਿੰਦੀਆਂ ਨੇ, ਜਿਹੜੀਆਂ ਹਮੇਸ਼ਾ ਦਿਮਾਗ ਦੇ ਵਿੱਚ ਘੁੰਮਦੀਆਂ ਨੇ ਕਿ ਮੇਰੀ ਮਾਂ ਨੇ ਜਾਂ ਮੇਰੇ ਪਿਤਾ ਨੇ ਜਾਂ ਮੇਰੇ ਵੀਰ ਨੇ ਮੈਨੂੰ ਆਹ ਗੱਲ ਸਿਖਾਈ ਸੀ, ਇਹ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਭੁੱਲਣੀ। ਉਹ ਕਿਹੜੀਆਂ ਗੱਲਾਂ ਨੇ?
ਹੁਣ ਜਿੱਦਾਂ ਮੇਰੇ ਡੈਡੀ ਸੀਗੇ ਨਾ ਜੀ, ਮੈਨੂੰ ਬੜਾ ਕੁਝ ਸਿਖਾਇਆ ਜੀ ਉਹਨਾਂ ਨੇ ਹੁਣ ਤੱਕ ਜ਼ਿੰਦਗੀ ਦੇ ਵਿੱਚ। ਕਦੇ ਵੀ ਕੋਈ ਚੀਜ਼ ਮੰਗਣੀ ਕਿਸੇ ਵੀ ਹੋਣਾ ਤਾਂ ਮੈਂ ਉਹਨਾਂ ਨੂੰ ਹੀ ਕਹਿਣਾ ਅਤੇ ਉਹਨਾਂ ਨੇ ਮੈਨੂੰ ਜਿੱਥੋਂ ਮਰਜ਼ੀ ਹਾਜ਼ਰ ਕਰਨੀ ਅਤੇ ਕਰਨੀ, ਜਿੱਥੋਂ ਮਰਜ਼ੀ ਲਿਆ ਕੇ ਦੇਣੀ। ਅਤੇ ਬੜਾ ਸਿਖਾਉਣਾ ਨਾ ਵੀ ਤੂੰ ਕਿਸੇ ਦਾ ਮਾੜਾ ਨਹੀਂ ਕਦੇ ਜ਼ਿੰਦਗੀ 'ਚ ਕਰਨਾ, ਕਦੇ ਕਿਸੇ ਨੂੰ ਮਾੜਾ ਬੋਲਣਾ ਨਹੀਂ ਗਾ। ਉਹਨਾਂ ਨੇ ਹਮੇਸ਼ਾ ਇੱਕ ਚੀਜ਼ ਸਿਖਾਈ ਆ ਵੀ ਕਦੇ ਵੀ ਜਿਹੜਾ ਤੂੰ ਆਪਣੇ ਫਰੈਂਡ ਸਰਕਲ ਨੇ ਹਮੇਸ਼ਾ ਉਹਨਾਂ ਨਾਲ ਆਪਣੀ ਬਣਾ ਕੇ ਰੱਖੀ, ਕਦੇ ਕਿਸੇ ਨਾਲ ਵਿਗਾੜ ਨਾ ਪਾਈ, ਸਭ ਨਾਲ ਬਸ ਭਾਈਆਂ ਵਾਂਗੂ ਰਹਿਣਾ ਗਾ।
ਹੂੰ। ਹੂੰ।
ਕਿਸ ਤੋਂ ਤੂੰ ਕੁਛ ਖਾਈ ਨਾ, ਖਵਾ ਬੇਸ਼ੱਕ ਦੇਈ ਅਗਲੇ ਨੂੰ, ਪਰ ਕਿਸੇ ਤੋਂ ਕੁਝ ਐਵੇਂ ਨਾ ਕਰ ਕਹਾਈ ਵੀ ਅਗਲੇ ਤੋਂ ਕਿਸੇ ਗੱਲ 'ਚ ਤੂੰ ਨੀਵਾਂ ਰਵੇਂ, ਵੀ ਕੱਲ੍ਹ ਨੂੰ ਕਿਸੇ ਗੱਲ ਤੈਨੂੰ ਕੋਈ ਸੁਣਨੀ ਪਵੇ।
ਹੂੰ।
ਤੂੰ ਹਮੇਸ਼ਾ ਆਪਣੀ ਜਗ੍ਹਾ 'ਤੇ ਸਹੀ ਹੋਣਾ ਚਾਹੀਦਾ।
ਹੂੰ।
ਹਮੇਸ਼ਾ ਉਹਨਾਂ ਨੇ ਮੈਨੂੰ ਇਹ ਗੱਲ ਸਿਖਾਈ ਹੈ ਅਤੇ ਉਹੀ ਗੱਲ ਹਮੇਸ਼ਾ ਮੈਂ ਪੂਰ ਉਤਰਦਾ ਹੀ ਹਮੇਸ਼ਾ।
ਹੂੰ।
ਕਦੇ ਐਂ ਨਹੀਂ ਹੋਇਆ ਮੈਂ ਕਿਸੇ ਚੀਜ਼ 'ਤੇ ਰੋਂਗ ਹੋਊਂਗਾ ਜਾਂ ਕੋਈ ਮੈਨੂੰ ਕਹਿ ਦੇ, ਆਪਣਾ ਆਪਣੀ ਜਗ੍ਹਾ 'ਤੇ ਆਪਾਂ ਸਹੀ ਹਾਂ ਜੀ।
ਹੂੰ। ਕੀ ਮੈਸੇਜ ਦੇਣਾ ਚਾਹੋਗੇ ਜਾਂ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਲੋਕਾਂ ਨੂੰ ਅ, ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ, ਤੁਹਾਡੇ ਚਾਹਣ ਵਾਲੇ ਜਾਂ ਫਿਰ kabaddi ਨੂੰ ਚਾਹੁਣ ਵਾਲੇ?
ਪਹਿਲਾਂ ਤਾਂ ਜੀ ਮੈਂ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦਾ ਜਿਨ੍ਹਾਂ ਨੇ ਮੇਰੇ ਉਸ ਐਕਸੀਡੈਂਟ ਵੇਲੇ ਜਦੋਂ ਮੇਰੇ ਸੱਟ ਵੱਜੀ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਉਹ ਉਹਨਾਂ ਦਾ ਅਹਿਸਾਨ ਮੈਂ ਸਾਰੀ ਜ਼ਿੰਦਗੀ ਨਹੀਂ ਚੁਕਾ ਸਕਦਾ ਜੀ। ਅਤੇ ਬਾਕੀ ਇਹੀ ਹੈ ਜੀ ਹੈ ਨਾ, ਆਪਣਾ ਨਵੇਂ ਪਲੇਅਰਾਂ ਨੂੰ ਵੀ ਆਪਣਾ ਡਾਈਟ ਲਓ ਪ੍ਰੋਪਰ, ਆਪਣਾ ਖਾਓ ਪੀਓ, ਆਪਣਾ ਟਾਈਮ ਨਾਲ ਮਿਹਨਤ ਲਾਓ। ਅਤੇ ਬਾਕੀ ਜਿਹੜੇ ਵੀ ਹੁਣ ਜਿੰਨਾ ਮੈਨੂੰ ਪਿਆਰ ਦਿੰਦੇ ਆ ਸਾਰੇ ਦਰਸ਼ਕ ਜਾਂ ਕੁਛ ਵੀ ਹੈ ਨਾ, ਸਾਰੇ ਪਿਆਰ ਕਰਦੇ ਹੀ ਦਿੰਦੇ ਆ, ਤਾਂ ਇਹਨਾਂ ਦੇ ਪਿਆਰ ਦਾ ਮੁੱਲ ਜ਼ਰੂਰ ਪਾਊਂਗਾ ਜੀ। ਰੱਬ ਸੁੱਖ ਰੱਖਿਆ ਤਾਂ ਮੈਂ ਇੱਕ ਵੱਡੇ ਲੈਵਲ ਤੱਕ ਜਾਊਂਗਾ ਜੀ।
ਬੱਚਾ ਜਿੰਨਾ ਮਰਜ਼ੀ ਛੋਟਾ ਜਾਂ ਵੱਡਾ ਹੋਵੇ, ਤੁਹਾਡੀ ਛੱਬੀ ਸਾਲ ਦੀ ਉਮਰ ਹੈ, ਮੈਨੂੰ ਲੱਗਦਾ ਕਿ ਸਵੇਰੇ ਉੱਠਦੇ ਹੀ ਜਦੋਂ ਤਿਆਰ ਹੁੰਦੇ ਹਾਂ ਤੇ ਹੱਥ ਦੇ ਵਿੱਚ ਪੱਕੀ ਪਕਾਈ ਰੋਟੀ ਹਰ ਵਿਅਕਤੀ ਨੂੰ ਮਿਲਦੀ ਹੈ। ਜਦੋਂ ਇਹ ਚੀਜ਼ ਨਹੀਂ ਹੁੰਦੀ ਪੂਰੀ, ਸਵੇਰੇ ਉੱਠਦੇ ਹੋ ਆਪ ਬਣਾਉਣੀ ਪੈਂਦੀ ਹੈ ਜਾਂ ਕਿਸ ਤਰ੍ਹਾਂ ਅ, ਇਹ ਚੀਜ਼ ਕਿਸ ਤਰ੍ਹਾਂ ਹੋ ਰਹੀ ਹੈ?
ਹੁਣ ਜੀ ਸਵੇਰੇ ਉੱਠਦੇ ਹਾਂ ਨਾ ਜੀ, ਸਵੇਰੇ ਉੱਠ ਕੇ ਆਪਦਾ ਗਰਾਊਂਡ ਚੱਲ ਜਾਂਦੇ ਹਾਂ ਜੀ। ਉਹ ਗਰਾਊਂਡ ਤੋਂ ਆ ਕੇ ਆਪਣਾ ਦੁੱਧ ਪੀਣਾ ਗਰਮ ਕਰਕੇ, ਜੋ ਵੀ ਲਾ ਲਾ, ਉਹ ਦੁੱਧ ਵਗੈਰਾ ਸਾਰਾ ਕੁਛ ਡਾਇਟ ਦਾ ਮੈਂ ਆਪ ਕਰਕੇ ਆਪਣੇ ਆਪ ਖਾਂਦਾ ਜੀ। ਬਾਕੀ ਰੋਟੀ ਹੈ ਜੀ, ਰੋਟੀ ਆਪਣੇ ਨਾਲ ਹੀ ਘਰ ਆ ਜੀ, ਮੁੰਡਾ ਦੋਸਤ ਆ ਮੇਰਾ, ਫਰੈਂਡ ਹੈ ਜੀ, ਭਰਾਵਾਂ ਵਾਂਗੂ ਆ ਜੀ ਉਹ ਵੀ, ਪਾਲੀ ਉਹ ਮੁੰਡੇ ਦਾ ਨਾਂ। ਉਹੀ ਮੈਨੂੰ ਸਵੇਰੇ ਵੀ ਸ਼ਾਮ ਨੂੰ ਵੀ ਦੋਨੋਂ ਟਾਈਮ ਉਹੀ ਰੋਟੀ ਦੇ ਕੇ ਜਾਂਦਾ, ਉਹਨਾਂ ਦੇ ਘਰੋਂ ਰੋਟੀ ਜਾਂਦੀ ਹੈ ਮੈਨੂੰ। ਬਾਕੀ ਡਾਈਟ ਵਗੈਰਾ ਜੋ ਵੀ ਮੈਨੇ ਆਪਣੀ ਖਾਣੀ ਉਹ ਫਿਰ ਮੈਨੂੰ ਆਪ ਬਣਾ ਕੇ ਆਪ ਖਾ ਲੈਂਦਾ।
ਇਹ ਬਣਾਉਣਾ ਸਮੇਂ ਦੇ ਨਾਲ ਸਿੱਖਿਆ ਕਿ ਪਹਿਲੇ ਹੀ ਮਾਂ-ਬਾਪ ਨੇ ਸਿਖਾ ਰੱਖਿਆ ਸੀ ਕਿ ਬਣਾਉਣਾ, ਖਾਣਾ ਬਣਾਉਣਾ ਵੀ ਬਹੁਤ ਜ਼ਰੂਰੀ ਹੋਣਾ ਚਾਹੀਦਾ?
ਇਹ ਤਾਂ ਸਮੇਂ ਦਾ ਹਾਲਾਤ ਹੀ ਸਿਖਾ ਦਿੰਦੇ ਆ ਜੀ। ਉਦੋਂ ਪਹਿਲਾਂ ਸਾਰੇ ਬੜਾ ਪਿਆਰ ਕਰ ਦਿੰਦੇ ਸੀ, ਕੁਛ ਵੀ ਨਹੀਂ ਕਰਨ ਦਿੰਦੇ ਸੀਗੇ, ਕੁਛ ਨਹੀਂ ਸਿੱਖਿਆ ਸੀ ਉਦੋਂ ਪਹਿਲਾਂ ਹੀ ਮੈਂ। ਉਸ ਤੋਂ ਬਾਅਦ ਜਦੋਂ ਇਕੱਲਾ ਰਹਿ ਕੇ ਆਪ ਆਪ ਹੀ ਸਿੱਖਣਾ ਪੈਂਦਾ ਜੀ ਸਭ ਕੁਛ।
ਸਮਾਂ ਬਹੁਤ ਬਲਵਾਨ ਹੁੰਦਾ ਹੈ, time is the best healer ਇਹ ਵੀ ਕਹਿੰਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਕਹੀ ਜੀ ਤੁਸੀਂ। ਸਮਾਂ ਹੀ ਸਾਰਾ ਕੁਝ ਸਿਖਾ ਦਿੰਦਾ ਜੀ, ਬੰਦਾ ਕੀ ਸਿੱਖ ਸਕਦਾ ਜੀ। ਹਾਂਜੀ, ਹੁਣ ਜਿੱਦਾਂ ਹੈ ਨਾ ਮੈਂ ਹੁਣ ਖੇਡ ਰਿਹਾ ਆਪਣਾ ਜਿੰਨਾ ਕਿ ਮੇਰੇ ਤੋਂ ਹੁੰਦਾ ਮੈਂ ਕਰ ਰਿਹਾ ਹੈ ਨਾ, ਪਰ ਮੈਨੂੰ ਇੰਨਾ ਕੁ ਪਤਾ ਵੀ ਜੇਕਰ ਮੈਨੂੰ ਕੋਈ ਸਪੋਰਟ ਕਰਨ ਵਾਲਾ ਮਿਲ ਜੇ, ਕੋਈ ਪਲੇਅਰ ਜਾਂ ਕੋਈ ਪ੍ਰਮੋਟਰ ਕੁਛ ਵੀ ਇੱਦਾਂ ਦਾ ਮੈਨੂੰ ਨਾ ਜਿਹਦਾ ਮੇਰੇ ਸਿਰ ਉੱਪਰ ਹੱਥ ਹੋਵੇ, ਉਹ ਮੇਰੇ ਲਈ ਯਾਨੀ ਕਿ ਕੁਛ ਕਰਦਾ ਤਾਂ ਮੈਨੂੰ ਪਤਾ ਵੀ ਮੈਂ ਉਸ ਤੋਂ ਵੀ ਜ਼ਿਆਦਾ ਬੈਸਟ ਰਿਜ਼ਲਟ ਦੇ ਦੂੰਗਾ ਅਤੇ ਛੇਤੀ ਉੱਪਰ ਆ ਜਾਊਂਗਾ। ਉਹ ਵੀ ਮੈਨੂੰ ਇਕੱਲੇ ਨੂੰ ਸਾਰਾ ਕੁਝ ਆਪ ਕਰਨਾ ਪੈਂਦਾ ਅਤੇ ਮੇਰੇ ਲਈ ਬਹੁਤ ਔਖਾ ਵਾ ਇਕੱਲੇ ਨੂੰ ਸਾਰਾ ਕੁਝ ਕਰਨਾ। ਇਕੱਲਾ ਇਨਸਾਨ ਕੁਛ ਨਹੀਂ ਕਰ ਸਕਦਾ ਜੀ, ਜੇਕਰ ਆਪਾਂ ਉਹਦੀ ਸਪੋਰਟ ਕਰਾਂਗੇ, ਉਹਦੇ ਨਾਲ ਖੜਾਂਗੇ, ਉਹ ਤਾਂ ਹੀ ਕੁਛ ਕਰ ਸਕਦਾ। ਨਹੀਂ ਹੁਣ ਮੈਨੂੰ ਵੀ ਸਪੋਰਟ ਦੀ ਲੋੜ ਆ, ਜੇਕਰ ਮੈਨੂੰ ਕੋਈ ਸਪੋਰਟ ਕਰਦਾ ਹੈ ਤਾਂ ਮੈਂ ਬਹੁਤ ਛੇਤੀ ਆਪਣਾ ਰਿਜ਼ਲਟ ਦਊਂਗਾ ਅਤੇ ਬਹੁਤ ਛੇਤੀ ਉੱਪਰ ਆਊਂਗਾ।
ਸਾਨੂੰ ਪੂਰੀ ਉਮੀਦ ਹੈ ਬਿੱਟੂ ਕਿ ਤੁਹਾਨੂੰ ਸੁਣ ਕੇ, ਤੁਹਾਡੀ ਇਹ ਵੀਡੀਓ ਦੇਖ ਕੇ ਬਹੁਤ ਸਾਰੇ ਪ੍ਰਮੋਟਰਸ ਜਾਂ ਬਹੁਤ ਸਾਰੇ ਜਿਹੜੇ ਕਬੱਡੀ ਦੇ ਦਿੱਗਜ ਖਿਡਾਰੀ ਨੇ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ।
ਹਾਂਜੀ, ਵੇਖੋ ਪਹੁੰਚਦੇ ਆ ਕਿ ਨਹੀਂ। ਹੁਣ ਆਪਣੀ ਜੋ ਗੱਲ ਸੀ ਆਪਾਂ ਆਪਣੀ ਦਿਲ ਦੀ ਗੱਲ ਸਾਰਿਆਂ ਅੱਗੇ ਰੱਖ ਦਿੱਤੀ ਹੈ ਨਾ ਜੀ, ਹੁਣ ਵੇਖਦੇ ਹਾਂ ਕੀ ਬਣਦਾ ਜੀ ਅੱਗੇ।
ਰਿਸ਼ਤੇਦਾਰਾਂ ਨੇ ਕਦੀ ਸਾਥ ਨਹੀਂ ਦਿੱਤਾ ਜਦੋਂ ਮਾਂ-ਬਾਪ ਛੱਡ ਕੇ ਚਲੇ ਗਏ, ਜਿਹੜੇ ਅ, ਚਾਚੇ ਤਾਏ ਜਾਂ ਉਹਨਾਂ ਦੇ ਬੱਚੇ, ਕਦੀ ਉਹਨਾਂ ਨੇ ਸਾਥ ਨਹੀਂ ਦਿੱਤਾ?
ਦਿੰਦੇ ਆ ਜੀ, ਸਾਥ ਦਿੰਦੇ ਆ, ਪਰ ਆਪਣੇ ਸਕੇ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਜੀ। ਉਹਨਾਂ ਦੀ ਘਾਟ ਹਮੇਸ਼ਾ ਨਾ ਜੀ, ਜੋ ਉਹਨਾਂ ਦੇ ਦਿਲ 'ਚ ਮੇਰੇ ਲਈ ਪਿਆਰ ਸੀਗਾ ਉਹਨਾਂ ਕਿਸੇ ਦੇ ਦਿਲ 'ਚ ਨਹੀਂ ਹੋ ਸਕਦਾ ਜੀ ਉਹਨਾਂ, ਨਾ ਹੀ ਉਹਨਾਂ ਵਰਗਾ ਕੋਈ ਸੋਚ ਸਕਦਾ ਜੀ ਮੇਰੇ ਬਾਰੇ। ਕਰਦੇ ਜੀ, ਪਰ ਓਨੀ ਗੱਲ ਨਹੀਂ ਬਣਦੀ ਜਿੰਨੀ ਆਪਾਂ ਨਾਲ ਆਪਣੇ ਨਾਲ ਹੁੰਦੀ ਹੈ ਜੀ।
ਬਹੁਤ ਉਮੀਦਾਂ ਨੇ ਤੁਹਾਡੇ ਤੋਂ ਤੇ ਪੂਰਾ ਵਿਸ਼ਵਾਸ ਵੀ ਹੈ ਤੁਹਾਡੇ ਤੇ, ਕਿਉਂਕਿ ਇੰਨੀਆਂ ਮੁਸ਼ਕਿਲਾਂ ਤੋਂ ਬਾਅਦ, ਇੰਨੀਆਂ ਦੁੱਖ ਤਕਲੀਫਾਂ ਤੋਂ ਬਾਅਦ ਜੇ ਅੱਜ ਵੀ ਤੁਸੀਂ ਇੰਨੀ ਹਿੰਮਤ ਰੱਖੀ ਹੋਈ ਹੈ, ਇੰਨੇ ਅ, ਜਿਹੜਾ ਜਜ਼ਬੇ ਦੇ ਨਾਲ ਕਹਿ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਅਚੀਵ ਕਰੋਗੇ, ਤਾਂ ਮੈਨੂੰ ਲੱਗਦਾ ਇੱਕ ਮਿਸਾਲ ਤੋਂ ਘੱਟ ਨਹੀਂ ਹੈ ਬਿੱਟੂ ਬਲਿਆ, ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਤਕਲੀਫਾਂ ਆਉਂਦੀਆਂ ਨੇ। ਕੁਝ ਤਕਲੀਫਾਂ ਛੋਟੀਆਂ ਨੇ, ਕੁਝ ਵੱਡੀਆਂ ਨੇ, ਜਾਂ ਫਿਰ ਕੁਝ ਜ਼ਿੰਦਗੀ ਅ, ਜਿਉਣ ਦਾ ਮਕਸਦ ਭੁਲਾ ਦਿੰਦੀਆਂ ਨੇ। ਕੁਝ ਅਜਿਹਾ ਹੀ ਬਿੱਟੂ ਨਾਲ ਵੀ ਹੋਇਆ ਹੈ, ਪਰ ਅੱਜ ਇਹ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਬਿੱਟੂ ਨੇ ਆਪਣੀ ਖੇਡ, ਆਪਣੀ ਜ਼ਿੰਦਗੀ ਜਿਉਣ ਦਾ ਮਕਸਦ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣੀ ਖੇਡ ਨੂੰ ਹੋਰ ਬਿਹਤਰ ਕਰਨਾ ਹੈ ਤੇ ਨਾਮ ਜਿਹੜਾ ਹੈ ਆਪਣੇ ਪਿੰਡ ਦਾ, ਆਪਣੇ ਪਰਿਵਾਰ ਦਾ ਤੇ ਆਪਣਾ ਤੇ ਕਬੱਡੀ ਖੇਡ ਜਗਤ ਦਾ ਹੋਰ ਉੱਚਾ ਲਿਜਾਣਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਹਰ ਉਮੀਦ, ਤੁਹਾਡਾ ਹਰ ਸੁਪਨਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੂਰਾ ਹੋਵੇਗਾ। ਤੇ ਅੱਜ ਬੜੀ ਖੁਸ਼ੀ ਹੋ ਰਹੀ ਹੈ ਇੱਕ ਅਜਿਹੇ ਅ, ਖਿਡਾਰੀ ਦੇ ਨਾਲ ਮਿਲ ਕੇ ਜਿਸ ਨੇ ਗੱਲਾਂ ਗੱਲਾਂ ਦੇ ਵਿੱਚ ਬਹੁਤ ਗੱਲਾਂ ਸਿਖਾ ਦਿੱਤੀਆਂ।
ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਸੁਮਨ ਜੇਟਲੀ, Daily Post Punjabi, ਪਿੰਡ ਬਲਿਆਨ।
ਕੈਨੇਡਾ S D S ਪ੍ਰਣਾਲੀ ਦੇ ਅੰਦਰ ਇੱਕ ਸਾਲ ਦੀ ਫੀਸ, ਇੱਕ ਸਾਲ ਦੀ G I C ਅਤੇ ਆਇਲਟਸ ਵਿੱਚ ਛੇ ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ S D S scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।